ਇੱਕ ਫਨੀ ਗੱਲ ਦੱਸਾਂ ਵੀ ਕੁੜੀਆਂ ਕੜੀਆਂ ਮੰਨ ਲਓ ਵੀ ਬਹੁਤ ਡਰਦੀਆਂ ਨੇ ਮੇਰੇ ਤੋਂ ਵੀ ਹਾਂ ਯਾਰ ਇਹਦੇ ਮੂਹਰੇ ਝੂਠ ਨਹੀਂ ਆਪਾਂ ਬੋਲ ਸਕਦੇ ਵੀ ਇਹਨੂੰ ਪਤਾ ਲੱਗ ਜਾਣਾ ਵਾ।
ਪਤਾ ਲੱਗ ਜਾਂਦਾ ਹੈ।
ਹਾਂ, ਪਤਾ ਲੱਗ ਜਾਂਦਾ ਵਾ। ਤੁਸੀਂ ਮਿਲਕ ਬਾਰੇ ਸੋਚ ਰਹੇ ਸੀਗੇ ਤੇ ਮੈਂ ਕੀ ਕਰਦਾ, ਦੇਖੋ ਸੀਲਡ can ਆ, ਮੈਂ ਸੀਲਡ can ਨੂੰ ਇੱਥੋਂ ਜਸਟ ਲਾਈਕ this ਖੋਲ੍ਹ ਲਿਆ।
ਹੂੰ ਹੂੰ
ਹੁਣ ਖੋਲ੍ਹਣ ਤੋਂ ਬਾਅਦ ਤੁਸੀਂ ਮਿਲਕ ਬਾਰੇ ਸੋਚ ਰਹੇ ਸੀਗੇ ਤੇ ਜਦੋਂ ਹੀ ਮੈਂ ਚੁਟਕੀ ਮਾਰਦਾ,
ਹੂੰ ਉਹ ਯਾਰ ਨਹੀਂ, ਇਹਦੇ ਤੇ ਤਾਂ ਐਨਰਜੀ, ਅੱਛਾ ਇਹ ਵੀ ਐਨਰਜੀ ਡਰਿੰਕ ਹੀ ਹੈ ਕਿ ਮਿਲਕ। ਅਰੇ ਵਾਹ ਜੀ ਵਾਹ, ਇਹ ਕਿੱਦਾਂ ਬਈ, ਇਹ ਕਿੱਦਾਂ ਹੋ ਗਿਆ ਇਹ?
ਬਸ ਵੀਰੇ ਇਹੀ ਤਾਂ ਪ੍ਰੈਕਟਿਸ ਆ ਸਾਡੀ। ਆਇਆ ਹੋਇਆ ਵਾ।
ਨਹੀਂ ਦਰਸ਼ਕੋ, ਮੈਂ ਬਿਲਕੁਲ ਵੀ ਫਰੈਂਕਲੀ ਤੁਹਾਨੂੰ ਦੱਸ ਦਿੰਦਾ, ਮੈਂ ਉਹ ਜਿੱਥੇ ਮੈਂ ਸਟਾਪ ਕਿਹਾ ਸੀਗਾ ਤੇ ਉੱਥੇ ਮਿਲਕ ਲਿਖਿਆ ਹੋਇਆ ਸੀ ਤੇ ਬਾਈ ਨੇ ਜਿਹੜਾ ਆ ਇਹ ਕੈਨ ਦੇ ਵਿੱਚੋਂ ਮਿਲਕ ਕੱਢਿਆ। ਮੈਂ ਤਾਂ ਪਹਿਲੀ ਵਾਰ ਵੇਖਿਆ ਹੀ ਇਹ।
ਠੀਕ ਹੈ ਵੀਰੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਬਾਈ ਇਹੀ ਚੀਜ਼ ਸੀਗੀ। ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਹੱਥ ਮਿਲਾਓ ਤੁਸੀਂ ਇੱਕ ਵਾਰ, ਬਾਹਲਾ ਹੀ ਬੰਬ ਐਂਡ ਗੱਲਬਾਤ ਕਰ ਦਿੰਦੇ ਹੋ।
ਮੈਸੇਜਸ ਬਹੁਤ ਆਉਂਦੇ ਨੇ ਇੰਸਟਾਗ੍ਰਾਮ 'ਤੇ ਜਿਹੜੇ ਕਹਿੰਦੇ ਨੇ ਬਾਈ ਯਾਰ ਸਾਡੀ ਇੱਕ ID ਸੀਗੀ, ਮੇਰੀ ਸਹੇਲੀ ਦੀ ID ਸੀਗੀ, ਜਾਂ ਵੀ ਉਹਦਾ ਅਸੀਂ ਪਾਸਵਰਡ ਬਹੁਤ ਟਾਈਮ ਪਹਿਲਾਂ ਭੁੱਲ ਗਏ, ਪਰ ਉਹਦੇ ਵਿੱਚ ਸਾਡਾ ਬਹੁਤ ਜ਼ਰੂਰੀ ਸਮਾਨ ਆ, ਜਾਂ ਸਾਡੇ ਫੋਨ ਦਾ ਲੋਕ ਲੱਗਾ ਆ ਬਹੁਤ ਟਾਈਮ ਪਹਿਲਾਂ ਦਾ ਅਤੇ ਉਹ 'ਚ ਸਾਡਾ ਬਹੁਤ ਜ਼ਰੂਰੀ ਸਮਾਨ ਪਿਆ ਵਾ, ਵੀ ਉਹਦਾ ਲੋਕ ਖੋਲ੍ਹ ਦਿਓ, ਅਸੀਂ ਤੁਹਾਨੂੰ 20,000 ਦੇ ਦਾਂਗੇ, 30,000 ਵੀ ਦੇ ਦਾਂਗੇ, ਤੁਸੀਂ ਲੋਕ ਖੋਲ੍ਹ ਦਿਓ।
ਹੂੰ ਹੂੰ ਫਿਰ ਤੁਸੀਂ ਕਹਿੰਦੇ ਨਹੀਂ ਕਿ ਚੱਲ ਯਾਰ ਆਉਣ ਦੇ, ਚਾਰ ਪੈਸੇ ਹੀ ਵੜਦੇ।
ਨਹੀਂ ਵੀਰੇ, ਮੈਂ ਇੱਦਾਂ ਨਹੀਂ ਕਹਿੰਦਾ ਹੈਗਾ, because ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਇੱਕ ਮੈਂਟਲਿਸਟ ਹਾਂ।
ਹਾਂ
ਜਦੋਂ ਸਾਹਮਣੇ ਵਾਲੇ ਬੰਦੇ ਨੂੰ ਖੁਦ ਨੂੰ ਨਹੀਂ ਪਤਾ ਹੈਗਾ ਵੀ ਮੇਰਾ ਲੋਕ ਕੀ ਆ, ਤਾਂ ਮੈਂ ਉਹਦਾ ਦਿਮਾਗ ਕਿੱਦਾਂ ਰੀਡ ਕਰ ਸਕਦਾ ਵਾਂ। ਫਰੋਮ the first time ਤੁਸੀਂ ਮੈਨੂੰ ਇੱਕ ਨੋਟ ਦਿੱਤਾ ਸੀਗਾ
ਹਾਂ
ਅਤੇ ਜਦੋਂ ਤੁਸੀਂ ਇਹਦਾ ਸੀਰੀਅਲ ਨੰਬਰ ਦੇਖੋਗੇ ਇਹ ਐਗਜ਼ੈਕਟ ਉਹੀ ਸੀਰੀਅਲ ਨੰਬਰ ਆ ਜਿਹੜਾ ਤੁਸੀਂ ਐਂਟਰ ਕੀਤਾ ਵਾ।
ਹੂੰ ਅਰੇ ਵਾਹ ਵੀ ਵਾਹ, ਦੇਖੋ ਭਾਈ ਦਰਸ਼ਕੋ, ਆਹ ਤਾਂ ਐਂਡੇ ਹੋ ਗਈ ਗੱਲਬਾਤ। ਇਹ ਮੇਰਾ ਹੀ ਨੋਟ ਆ, ਕਿਰਤ ਕਮਾਈ ਨੇ ਕਮਾਇਆ ਭਾਈ। ਆਹ ਦੇਖੋ ਆ ਯਾਰ, ਆਏ ਹਾਏ ਹਾਏ ਹਾਏ, ਆਹ ਚੀਜ਼ ਤਾਂ ਦੇਖਣ ਵਾਲੀ ਆ। ਆਹ ਤੁਸੀਂ ਦੇਖ ਸਕਦੇ ਹੋ, ਉਰੇ ਅਸੀਂ ਤਿੰਨ ਚਾਰ ਬੰਦੇ ਬੈਠੇ ਆ ਤੇ ਬੈਠ ਕੇ ਅਸੀਂ ਰੈਂਡਮ ਨੰਬਰ ਬੋਲੇ ਨੇ, ਤੇ ਰੈਂਡਮ ਨੰਬਰ ਬੋਲਣ ਤੋਂ ਬਾਅਦ ਜਿਹੜਾ ਆ ਆਹ ਸੀਰੀਅਲ ਨੰਬਰ। ਬਾਈ ਤੁਸੀਂ, ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਜਿਹੜਾ ਨੋਟ ਹੈ ਇਹ ਪਤਾ ਨਹੀਂ ਕਿੰਨੇ ਟਾਈਮ ਤੋਂ ਮੇਰੀ ਉਹਦੇ ਵਿੱਚ ਪਿਆ, ਬਟ ਉਹ ਵਾਲਟ 'ਚ ਪਿਆ ਸੀਗਾ ਕਾਫੀ ਟਾਈਮ ਤੋਂ, ਮੈਨੂੰ ਲੱਗਦਾ 15-20 ਦਿਨ ਹੋ ਗਏ ਘੁੰਮੀ ਜਾ ਰਿਹਾ।
ਪਾਕਟ 'ਚ ਪਿਆ ਵਾ
ਤੇ ਮੈਨੂੰ ਲੱਗਦਾ ਆਹੀ ਆਹੀ ਟ੍ਰਿਕ ਵਾਸਤੇ ਇਹ ਬਚਿਆ ਹੋਇਆ ਸੀਗਾ ਕਿ ਆਹੀ ਟ੍ਰਿਕ ਕਰਨਾ ਸੀ ਬਾਈ ਨੇ।
ਆ, ਇਸੇ ਕਰਕੇ। ਹਾਂਜੀ ਹਾਂਜੀ, ਇਸੇ ਕਰਕੇ ਤੁਹਾਡੇ ਕੋਲ ਸੀਗਾ। ਪਿੰਡ 'ਚ ਜਦੋਂ ਵੀ ਬਸ ਕੋਈ ਵੀ ਬੰਦਾ ਮਿਲਦਾ, ਹਰੇਕ ਹੀ ਪਹਿਲਾਂ ਤਾਂ ਕਹਿੰਦਾ ਜਾਦੂਗਰ ਸਾਹਿਬ ਕੀ ਹਾਲ ਆ, ਜਾਂ ਫਿਰ ਕਹਿੰਦੇ ਨੇ ਵੀ ਸਾਡਾ ਵੀ ਪੜ੍ਹ ਦਿਓ ਦਿਮਾਗ ਦਮੂਗ, ਸਾਨੂੰ ਵੀ ਦੇ ਦਿਓ ਪੈਸੇ ਪੂਸੇ ਬਣਾ ਕੇ ਕਿਸੇ ਪਾਸਿਓਂ।
ਹੈਂ ਆ ਇੱਥੇ
ਹਾਂ, ਪ੍ਰੋਪਰ ਪੜ੍ਹ ਕੇ ਦੇਖ ਲਓ ਤੁਸੀਂ।
ਬਿਲਕੁਲ ਬਹੁਤ ਆ ਲਿਖਿਆ company the poor management of company payment.
ਪਰ ਤੁਸੀਂ ਇਹੀ ਪੇਜ ਨੰਬਰ ਦੇਖਿਆ ਸੀਗਾ,
ਬਾਈ ਮੈਂ 60 ਨੰਬਰ ਪੇਜ ਹੀ ਵੇਖਿਆ ਆ।
ਪਰ 60 ਨੰਬਰ ਪੇਜ ਤਾਂ ਮੈਂ ਫਰੋਮ ਦਾ ਬਿਗਨਿੰਗ ਪਹਿਲਾਂ ਹੀ ਪਾੜ ਕੇ ਰੱਖਿਆ ਹੋਇਆ ਸੀਗਾ, ਤੁਸੀਂ 60 ਨੰਬਰ ਕਿੱਥੋਂ ਦੇਖ ਲਿਆ?
ਅਰੇ ਵਾਹ ਜੀ ਵਾਹ, ਲੋ ਜੀ, ਇਹ ਤਾਂ ਜਮੀ ਮੇਰੇ ਮੋਹਰੇ ਆ, ਬਾਹਲਾ ਦੂਰ ਵੀ ਨਹੀਂ ਬੈਠਾ ਬਾਈ ਮੇਰੇ ਤੋਂ, ਇੱਕ ਕੁਰਸੀ ਨਾਲ ਹੀ ਜੋੜੀ ਹੋਈ ਆ, ਜਮੀ ਨਾਲ ਹੀ ਬੈਠਾ ਆ ਤੇ ਮੈਂ ਇੱਧਰ ਬੈਠਾ। ਬਾਈ ਨੇ ਮੇਰੇ ਦੇਖਦੇ ਦੇਖਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਜ਼ਿੰਦਗੀ ਦੇ ਵਿੱਚ ਜਾਦੂ ਹੋਣਾ ਬੜਾ ਜ਼ਰੂਰੀ ਹੈ, ਚਾਹੇ ਉਹ ਕਿਸਮਤ ਦੇ ਵਿੱਚ ਰੱਬ ਦੀ ਕੋਈ ਕਰਾਮਾਤ ਹੋਵੇ ਜਾਂ ਤੁਹਾਡੇ ਕੀਤੇ ਗਏ ਕਰਮਾਂ ਦਾ ਫਲ ਹੋਵੇ। ਕਹਿੰਦੇ ਅਸਲ ਦੇ ਵਿੱਚ ਜਾਦੂ ਆਪਾਂ ਕੁਦਰਤੀ ਤੌਰ ਤੇ ਵੇਖਦੇ ਹਾਂ, ਕੋਈ ਬਾਬਿਆਂ ਕੋਲ ਜਾ ਕੇ ਵੇਖਦੇ ਨੇ, ਪਰ ਜੋ ਇਨਸਾਨ ਨੇ ਖੁਦ ਬਣਾਏ ਨੇ ਆਪਣੇ ਮਨੋਰੰਜਨ ਵਾਸਤੇ, ਅੱਜ ਤੁਹਾਡਾ ਅਸੀਂ ਇੱਦਾਂ ਹੀ ਮਨੋਰੰਜਨ ਕਰਾਂਗੇ। ਮੁੰਡਾ ਨਾ ਬਹੁਤ ਛੋਟੀ ਉਮਰ ਦਾ, ਪਰ ਜਿਹੜੇ ਮੈਜਿਕ ਨੇ ਉਹ ਬੜੇ ਵੱਡੇ ਵੱਡੇ ਕਰਦਾ ਆ। ਮਹਿਕ ਬਾਈ ਦਾ ਨਾਮ ਆ, ਸੋਸ਼ਲ ਮੀਡੀਆ ਤੇ ਬਾਈ ਵਾਇਰਲ ਆ। ਆਪਾਂ ਪਹਿਲਾਂ ਬਾਈ ਨਾਲ ਵੀਡੀਓ ਕੀਤੀ ਸੀ ਸ਼ੁਰੂਆਤੀ ਦਿਨਾਂ ਦੇ ਵਿੱਚ ਤੇ ਹੁਣ ਬਾਈ ਦੀ ਫੁੱਲ ਚੜ੍ਹਾਈ ਹੈ। ਆਪਾਂ ਸਾਰੀ ਗੱਲਬਾਤ ਵੀ ਕਰਾਂਗੇ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਮਹਿਕ?
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਠੀਕ ਠਾਕ ਜੀ, ਤੁਸੀਂ ਦੱਸੋ?
ਬਹੁਤ ਠੀਕ ਠਾਕ। ਕਿਵੇਂ ਲੱਗ ਰਹੀ ਆ, ਕਿਵੇਂ ਚੱਲ ਰਹੀ ਆ ਹੁਣ ਜ਼ਿੰਦਗੀ? ਹੁਣ ਤਾਂ ਮੈਂ ਕਹਿੰਦਾ ਗੱਲਾਂ ਬਾਤਾਂ ਹੋ ਰਹੀਆਂ ਨੇ ਵਧੀਆ।
ਹਾਂਜੀ ਹਾਂਜੀ ਵੀਰੇ, ਧੰਨਵਾਦ ਪਹਿਲਾਂ ਤੁਹਾਡਾ ਬਹੁਤ ਬਹੁਤ।
ਉਹ ਨਹੀਂ ਨਹੀਂ, ਪਰਮਾਤਮਾ ਦਾ ਧੰਨਵਾਦ ਕਰੋ ਭਾਈ। ਹਾਂ, ਕਿਵੇਂ ਲੱਗਦਾ ਬਾਈ ਹੁਣ ਜਿਵੇਂ ਤੁਸੀਂ ਮੈਜਿਕ ਕਰਦੇ ਹੋ, ਟ੍ਰਿਕ ਕਰਦੇ ਹੋ, ਲੋਕੀ ਕਿੱਦਾਂ ਦੇਖਦੇ ਨੇ, ਕਿੱਦਾਂ ਕਹਿੰਦੇ ਨੇ ਕਿ ਬਈ ਵਧੀਆ ਕੀਤਾ, ਘਟੀਆ ਕੀਤਾ, ਕਿੱਦਾਂ?
ਜਿਹੜੇ ਮਤਲਬ ਦੇਖਦੇ ਨੇ ਲੋਕ ਟ੍ਰਿਕਸ, ਉਹ ਤਾਂ ਮੰਨ ਲਓ ਵੀ ਇੱਕ ਟਾਈਪ 'ਚ ਮੈਨੂੰ ਰੱਬ ਹੀ ਮੰਨੀ ਬੈਠੇ ਨੇ। ਅਤੇ ਜਿੱਦਾਂ ਆਪਾਂ ਕਿਸੇ ਦਾ ਕੋਈ ATM pin ਦੱਸ ਦਿੰਦੇ ਹਾਂ ਜਾਂ ਕਿਸੇ ਦਾ ਲੋਕ ਖੋਲ੍ਹ ਦਿੰਦੇ ਹਾਂ ਜਾਂ ਵਿੱਚ ਹੋਰ ਵੀ ਬਹੁਤ ਟ੍ਰਿਕਸ ਨੇ।
ਲੋਕੀ ਆਉਂਦੇ ਨਹੀਂ ਕਿ ਯਾਰ ਉਹ ਮੇਰਾ ਫਲਾਣੇ ਜਵਾਕ ਨੇ ਲੌਕ ਬੋਲਤਾ ਯਾਰ, ਮੈਨੂੰ ਮਾੜਾ ਜਿਹਾ ਦੱਸੀ ਪੜ੍ਹ ਕੇ ਮੇਰੇ ਮਾਈਂਡ 'ਚ ਕਿਹੜਾ ਲੌਕ ਆ।
ਨਹੀਂ ਨਹੀਂ, ਇੱਦਾਂ ਦੇ ਨਹੀਂ ਆਉਂਦੇ, ਮਤਲਬ ਊਂ ਫਨੀ ਕਮੈਂਟਸ, ਮਤਲਬ ਮੈਸੇਜਸ ਬਹੁਤ ਆਉਂਦੇ ਨੇ ਇੰਸਟਾਗ੍ਰਾਮ 'ਤੇ, ਜਿਹੜੇ ਕਹਿੰਦੇ ਨੇ ਬਾਈ ਯਾਰ ਸਾਡੀ ਇੱਕ ID ਸੀਗੀ, ਮੇਰੀ ਸਹੇਲੀ ਦੀ ID ਸੀਗੀ, ਜਾਂ ਵੀ ਉਹਦਾ ਅਸੀਂ ਪਾਸਵਰਡ ਬਹੁਤ ਟਾਈਮ ਪਹਿਲਾਂ ਭੁੱਲ ਗਏ, ਪਰ ਉਹਦੇ ਵਿੱਚ ਸਾਡਾ ਬਹੁਤ ਜ਼ਰੂਰੀ ਸਮਾਨ ਆ, ਜਾਂ ਸਾਡੇ ਫੋਨ ਦਾ ਲੋਕ ਲੱਗਾ ਆ ਬਹੁਤ ਟਾਈਮ ਪਹਿਲਾਂ ਦਾ ਅਤੇ ਉਹ 'ਚ ਸਾਡਾ ਬਹੁਤ ਜ਼ਰੂਰੀ ਸਮਾਨ ਪਿਆ ਵਾ, ਵੀ ਉਹਦਾ ਲੋਕ ਖੋਲ੍ਹ ਦਿਉ, ਅਸੀਂ ਤੁਹਾਨੂੰ 20,000 ਦੇ ਦਾਂਗੇ, 30,000 ਵੀ ਦੇ ਦਾਂਗੇ, ਤੁਸੀਂ ਲੋਕ ਖੋਲ੍ਹ ਦਿਉ।
ਹੂੰ ਹੂੰ ਫਿਰ ਤੁਸੀਂ ਕਹਿੰਦੇ ਨਹੀਂ ਕਿ ਚੱਲ ਯਾਰ ਆਉਣ ਦੇ, ਚਾਰ ਪੈਸੇ ਹੀ ਬਣਦੇ।
ਨਹੀਂ ਵੀਰੇ, ਮੈਂ ਇੱਦਾਂ ਨਹੀਂ ਕਹਿੰਦਾ ਹੈਗਾ, Because ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਇੱਕ ਮੈਂਟਲਿਸਟ ਹਾਂ।
ਹਾਂ।
ਜਦੋਂ ਸਾਹਮਣੇ ਵਾਲੇ ਬੰਦੇ ਨੂੰ ਖੁਦ ਨੂੰ ਨਹੀਂ ਪਤਾ ਹੈਗਾ ਵੀ ਮੇਰਾ ਲੋਕ ਕੀ ਆ, ਤਾਂ ਮੈਂ ਉਹਦਾ ਦਿਮਾਗ ਕਿੱਦਾਂ ਰੀਡ ਕਰ ਸਕਦਾ ਵਾਂ? ਵੀ ਕੋਈ ਵੀ ਚੀਜ਼ ਕਰਨ ਲਈ ਸਾਹਮਣੇ ਵਾਲੇ ਬੰਦੇ ਨੂੰ, ਮਤਲਬ ਮੇਰੇ ਸਪੈਕਟੇਟਰ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਦਾ ਲੋਕ ਕੀ ਆ ਜਾਂ ਉਹ ਕਿਹੜੇ ਨਾਮ ਬਾਰੇ ਸੋਚ ਰਹੇ ਨੇ।
ਹੂੰ ਫਿਰ ਇਹ ਟ੍ਰਿਕ ਕੰਮ ਕਰਦਾ ਹੈ
ਫਿਰ ਇਹ ਟ੍ਰਿਕਸ ਕੰਮ ਕਰਦੀਆਂ ਨੇ।
ਬਾਈ। ਹੁਣ ਤੁਹਾਡਾ ਪਿੰਡ ਹੈਗਾ ਅਲੂਣਾ ਪੱਲਾ।
ਹਾਂਜੀ, ਮੇਰਾ ਪਿੰਡ ਲੂਣਾ ਪੱਲਾ।
ਅਲੂਣਾ ਪੱਲਾਂ ਦੇ ਵਿੱਚ ਜਿਵੇਂ ਆਪਾਂ ਵੇਖਦੇ ਹਾਂ ਕਿ ਤੁਸੀਂ ਨਾ ਹੁਣ ਜਿਵੇਂ ਆ ਮੈਜਿਕ ਵਗੈਰਾ ਕਰਦੇ ਹੋ, ਮਾਈਂਡ ਰੀਡ ਕਰ ਲੈਂਦੇ ਹੋ, ਹੋਰ ਟ੍ਰਿਕ ਵਗੈਰਾ ਕਰ ਲੈਂਦੇ ਹੋ, ਇਹ ਫਿਰ ਕਹਿੰਦੇ ਨਹੀਂ ਹੈਗੀਆਂ ਮੇਰੇ ਵਰਗੇ ਕੋਈ ਬੈਠਾ ਹੋਊਗਾ ਕਿ ਯਾਰ ਲੈ ਤੂੰ ਤਾਂ ਬਾਬਾ ਹੀ ਆ, ਆਉਂਦੇ ਨੇ ਤੁਹਾਡੇ ਕੋਲ ਆਸ਼ੀਰਵਾਦ ਲੈਣ ਵਾਸਤੇ ਫਿਰ?
ਹਾਂਜੀ। ਨਹੀਂ ਨਹੀਂ, ਬਾਬੇ ਵਾਲੇ ਤਾਂ ਕੋਈ ਨਹੀਂ ਕਹਿੰਦਾ ਹੈਗਾ, ਪਰ ਹਾਂ ਵੀ ਮੈਂ ਬਹੁਤ ਪਿੰਡ 'ਚ ਜਦੋਂ ਵੀ ਬਸ ਕੋਈ ਵੀ ਬੰਦਾ ਮਿਲਦਾ, ਹਰੇਕ ਹੀ ਪਹਿਲਾਂ ਤਾਂ ਕਹਿੰਦਾ ਜਾਦੂਗਰ ਸਾਹਿਬ ਕੀ ਹਾਲ ਆ, ਜਾਂ ਫਿਰ ਕਹਿੰਦੇ ਨੇ ਵੀ ਸਾਡਾ ਵੀ ਪੜ੍ਹ ਦਿਓ ਦਿਮਾਗ ਦਮੂਗ, ਸਾਨੂੰ ਵੀ ਦੇ ਦਿਓ ਪੈਸੇ ਪੂਸੇ ਬਣਾ ਕੇ ਕਿਸੇ ਪਾਸਿਓਂ।
ਹੈਂ ਆ ਇੱਥੇ
ਹਾਂ, ਇੱਦਾਂ ਇੱਦਾਂ ਬਹੁਤ ਕਹਿੰਦੇ ਨੇ।
ਬਈ ਹੁਣ ਤੁਸੀਂ ਜਿਵੇਂ ਟ੍ਰਿਕ ਕਰਦੇ ਹੋ, ਇਹਨੂੰ ਸਿੱਖਣ ਵਾਸਤੇ ਕੋਈ ਪੜ੍ਹਾਈ ਹੁੰਦੀ ਹੈ, ਕੋਈ ਕੋਰਸ ਹੁੰਦਾ ਆ, ਜਾਂ ਕੀ ਕਿਵੇਂ ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ?
ਇਹ ਵੀਰੇ ਪਹਿਲੇ ਨੰਬਰ 'ਤੇ ਤਾਂ ਜੇ ਮੈਂ ਕਹਾਂ ਵੀ ਇਹ ਚੀਜ਼ਾਂ ਸਿੱਖਣ ਨੂੰ ਆਪਣੇ ਕੋਲ ਟਾਈਮ ਬਹੁਤ ਚਾਹੀਦਾ ਵਾ ਫਰੀ ਰਹਿਣ ਲਈ, because ਵੀ ਜੇ ਮੈਂ ਕਹਾਂ ਵੀ 10-10 ਘੰਟੇ ਜਾਂ 5-5 7-7 ਘੰਟੇ ਤਾਂ ਇਸਨੂੰ ਹੱਥ 'ਚ ਲੈ ਕੇ ਰਹਿਣਾ ਪੈਂਦਾ।
ਹੂੰ
ਮਤਲਬ ਜਾਂ ਆਪਾਂ ਕਿਸੇ ਵੀ ਫੀਲਡ 'ਚ ਹਾਂ, ਜੇ ਮੰਨ ਲਓ ਜੇ ਇੱਕ ਕਾਰਡ ਮੈਜਿਕ ਆ ਜਾਂਦਾ ਵਾ, ਵੀ ਜੇ ਮੈਂ ਕਾਰਡ ਮੈਜਿਕ ਦੀ ਗੱਲ ਕਰਾਂ ਵੀ ਇਹਨੂੰ ਬਹੁਤ ਟਾਈਮ ਲੱਗਦਾ ਵਾ।
ਹੂੰ ਹੂੰ
ਜੇ ਇਹੀ ਮੈਂ ਮੈਂਟਲਿਸਟ ਕਹਿ ਜਿੱਦਾਂ ਮਾਇੰਡ ਰੀਡਰ, ਉਹਨਾਂ ਨੂੰ ਪ੍ਰੈਜੈਂਟੇਸ਼ਨ 'ਤੇ ਧਿਆਨ ਦੇਣਾ ਪੈਂਦਾ ਆਪਣੀ 'ਤੇ ਉਹ ਚੀਜ਼ਾਂ ਪ੍ਰੈਜੈਂਟੇਸ਼ਨ ਨੂੰ ਵੀ ਵਧੀਆ ਬਣਾਉਣ ਲਈ ਉਹਨਾਂ ਨੂੰ 5-5 7-7 ਘੰਟੇ ਲੱਗ ਜਾਂਦੇ ਨੇ। ਅਤੇ ਜੇ ਆਪਾਂ ਗੱਲ ਕਰੀਏ ਵੀ ਜੇ ਸਿੱਖਣ ਦੀ, ਤਾਂ ਮੈਂ ਜਿਵੇਂ ਆਪਣੀ ਗੱਲ ਦੱਸਾਂ, ਮੈਂ ਇੰਡੀਆ 'ਚੋਂ ਤਾਂ ਵੀਰੇ ਮੈਂ ਕੁਛ ਮਤਲਬ ਕਿਸੇ ਤੋਂ ਵੀ ਸਿੱਖਿਆ ਨਹੀਂ ਹੈਗਾ, ਪਰ YouTube ਵਧੀਆ ਵੇ ਆ ਜੇ ਕਿਸੇ ਨੇ ਸਟਾਰਟ ਕਰਨਾ ਮੈਜਿਕ।
ਹੂੰ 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 YouTube ਕਿਵੇਂ, ਮਤਲਬ YouTube ਦੇ ਉੱਤੇ ਬਹੁਤ ਚੀਜ਼ਾਂ ਨੇ ਜਿਹੜੀਆਂ।
ਹਾਂਜੀ, YouTube 'ਤੇ ਵੀਰੇ ਮਤਲਬ ਮਜੀਸ਼ਨ, ਬਹੁਤ ਮਜੀਸ਼ਨ ਨੇ ਜਿਹੜੇ ਵੀਡੀਓ ਪਾਉਂਦੇ ਨੇ ਆਪਣੀਆਂ, ਮਤਲਬ ਇੱਕ ਟਿਟੋਰੀਅਲ ਟਾਈਪ, ਜਿੱਦਾਂ ਕਾਰਡ ਮੈਜਿਕ ਦੀਆਂ ਜਾਂ ਇੱਕ ਦੋ ਕੁਛ ਹੋਰ ਸਿੰਪਲ ਮੈਜਿਕ ਨੇ ਜਿਹੜੇ ਉਹ ਪੋਸਟ ਕਰਦੇ ਰਹਿੰਦੇ ਨੇ ਆਪਣੇ YouTube channels 'ਤੇ।
ਹੂੰ ਬਿਲਕੁਲ ਬਾਈ, ਹੁਣ ਕਰਕੇ ਦਿਖਾਈਏ ਇੱਕ ਅੱਧਾ ਟ੍ਰਿਕ ਬਾਈ, ਦੇਖਦੇ ਹੋਣਗੇ ਦਰਸ਼ਕ ਵੀ ਕਿ ਚਲੋ ਹੋ ਜਾਵੇ ਇੱਕ ਮਾੜਾ ਮੋਟਾ।
ਹਾਂਜੀ ਵੀਰੇ, ਦੇਖੋ ਜੇ ਆਪਾਂ ਇੱਕ ਨਾ ਮੇਰੇ ਕੋਲ ਹੈਗੇ ਇੱਥੇ,
ਹੂੰ
ਦੇਖਿਓ, ਇਹ 'ਤੇ ਲਿਖਿਆ ਹੋਇਆ ਫੈਂਟਾ, ਮਤਲਬ ਇਹ ਬੁੱਕ ਆ, ਇਹਦੇ ਵਿੱਚ 40 ਤੋਂ 50 ਪੇਜ ਹੋਣਗੇ ਅਤੇ ਇਹਦੇ ਵਿੱਚ ਡਿਫਰੈਂਟ ਟਾਈਪ ਦੀਆਂ ਡਰਿੰਕਸ ਦੇ ਨਾਮ ਲਿਖੇ ਹੋਏ ਨੇ।
ਹੂੰ ਹੂੰ ਹੂੰ
ਦੇਖਿਓ, ਜੇ ਮੰਨ ਲਓ ਇੱਥੇ ਰੈੱਡ ਬੁੱਲ ਆ, ਇੱਥੇ ਪੈਪਸੀ ਆ, ਇੱਥੇ ਲਿਮਕਾ, ਇੱਥੇ ਵਾਈਨ, ਇੱਥੇ ਕੁਛ ਵੀ ਆ, ਮਤਲਬ ਸਾਰੀਆਂ ਦੇ ਡਿਫਰੈਂਟ ਡਿਫਰੈਂਟ ਨੇ।
ਰੈੱਡ ਬੁੱਲ ਆ, ਪੈਪਸੀ ਆ। ਹੂੰ ਹੂੰ ਜੀ।
ਠੀਕ ਆ, ਮੈਂ ਇੱਦਾਂ ਕਰਦਾ, ਜਿੱਥੇ ਤੁਹਾਡਾ ਜੀ ਕਰਿਆ ਸਟਾਪ ਬੋਲ ਦਿਓ, ਜਿਹੜੀ ਆ ਗਈ ਉਹਨੂੰ ਮਨ 'ਚ ਸੋਚਣਾ, ਆਊਟ ਲਾਊਡ ਜਮਾਂ ਹੀ ਨਹੀਂ ਬੋਲਿਓ, ਉਹਨੂੰ ਆਪਣੇ ਮਨ 'ਚ ਸੋਚਿਓ। ਅਤੇ ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਨਾ, ਮੈਂ ਇੱਕ ਚੀਜ਼ ਇੱਥੇ ਆਲਰੇਡੀ ਪ੍ਰਡਿਕਟ ਕਰ ਦਿੱਤੀ ਵੀ ਤੁਸੀਂ ਪੱਕਾ ਪਤਾ ਮੈਨੂੰ ਤੁਸੀਂ ਇਹਦੇ ਬਾਰੇ ਹੀ ਸੋਚੋਗੇ।
ਹੂੰ ਅੱਛਾ, ਇਹ ਗੱਲ ਪੱਕੀ ਹੈ।
ਹਾਂਜੀ,
ਲੈ ਫਿਰ ਦੇਖਦੇ ਹਾਂ।
ਮੈਂ ਤੁਹਾਡੇ ਵੱਲ ਨਹੀਂ ਦੇਖਦਾ, ਤੁਸੀਂ ਕਿਤੇ ਵੀ ਸਟਾਪ ਬੋਲ ਦਿਓ।
ਸਟਾਪ।
ਤੁਸੀਂ ਇਹ ਚੀਜ਼ ਦੇਖ ਲਓ ਵੀ ਕੀ ਆ।
ਹੂੰ
ਤੁਸੀਂ ਇੱਕ ਡਰਿੰਕ ਬਾਰੇ ਸੋਚ ਰਹੇ ਹੋ ਅਤੇ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਲਰੇਡੀ ਉਹਦੇ ਵਿੱਚ ਪ੍ਰਡਿਕਟ ਕਰ ਚੁੱਕਿਆ ਵੀ ਤੁਸੀਂ ਉਹੀ ਡਰਿੰਕ ਬਾਰੇ ਸੋਚ ਰਹੇ ਹੋ।
ਹੂੰ
ਅਤੇ ਜਦੋਂ ਮੈਂ ਇਹਦੇ ਵਿੱਚੋਂ ਕੱਢਦਾ, ਤੁਸੀਂ 100% ਸੱਚ ਬੋਲਣਾ, ਜੋ ਵੀ ਤੁਸੀਂ ਦੇਖਿਆ ਤੁਸੀਂ ਉਹ ਦੱਸਣਾ।
ਨਹੀਂ ਨਹੀਂ, ਮੈਂ ਸੱਚ ਬੋਲੂੰਗਾ, ਕੋਈ ਦਿੱਕਤ ਨਹੀਂ।
ਹਾਂ, ਅਤੇ ਜਦੋਂ ਹੀ ਮੈਂ ਡਰਿੰਕ ਇਹਦੇ ਵਿੱਚੋਂ ਕੱਢਦਾ, ਐਕਚੁਅਲੀ ਤੁਸੀਂ ਆਹ ਡਰਿੰਕ ਬਾਰੇ ਸੋਚ ਰਹੇ ਹੋ।
ਹਾਂ, ਨਹੀਂ,
ਤੁਸੀਂ ਇਹ ਡਰਿੰਕ ਬਾਰੇ ਨਹੀਂ ਸੋਚ ਰਹੇ, ਪਰ ਮੈਨੂੰ ਕਿਉਂ ਲੱਗ ਰਿਹਾ ਵੀ ਤੁਸੀਂ ਇਹੀ ਡਰਿੰਕ ਬਾਰੇ ਸੋਚ ਰਹੇ ਹੋ? ਚਲੋ ਦੇਖੋ, from the very first time ਤੁਸੀਂ ਦੱਸੋ ਵੀ ਤੁਸੀਂ ਕਿਸ ਚੀਜ਼ ਬਾਰੇ ਸੋਚ ਰਹੇ ਹੋ। ਤੁਸੀਂ ਬੋਲ ਸਕਦੇ ਹੋ ਹੁਣ, ਕਿਉਂਕਿ ਜੇ ਮੇਰਾ ਜਾਦੂ ਗਲਤ ਹੋ ਗਿਆ, ਤੁਸੀਂ ਬੋਲ ਸਕਦੇ ਹੋ ਹੁਣ।
ਮੈਂ ਦੁੱਧ ਬਾਰੇ ਸੋਚਦਾ ਸੀ।
ਤੁਸੀਂ ਮਿਲਕ ਬਾਰੇ ਸੋਚ ਰਹੇ ਸੀਗੇ ਤੇ ਮੈਂ ਕੀ ਕਰਦਾ, ਦੇਖੋ ਸੀਲਡ can ਆ, ਮੈਂ ਸੀਲਡ can ਨੂੰ ਇੱਥੋਂ ਜਸਟ ਲਾਈਕ this ਖੋਲ੍ਹ ਲਿਆ।
ਹੂੰ ਹੂੰ ਹੂੰ
ਹੁਣ ਖੋਲ੍ਹਣ ਤੋਂ ਬਾਅਦ ਤੁਸੀਂ ਮਿਲਕ ਬਾਰੇ ਸੋਚ ਰਹੇ ਸੀਗੇ ਤੇ ਜਦੋਂ ਹੀ ਮੈਂ ਚੁਟਕੀ ਮਾਰਦਾ,
ਹੂੰ ਉਹ ਯਾਰ ਨਹੀਂ, ਇਹਦੇ ਤੇ ਤਾਂ ਐਨਰਜੀ, ਅੱਛਾ ਇਹ ਵੀ ਐਨਰਜੀ ਡਰਿੰਕ ਹੀ ਹੈ ਕਿ ਮਿਲਕ। ਅਰੇ ਵਾਹ ਜੀ ਵਾਹ, ਇਹ ਕਿੱਦਾਂ ਬਈ, ਇਹ ਕਿੱਦਾਂ ਹੋ ਗਿਆ ਇਹ?
ਬਸ ਵੀਰੇ ਇਹੀ ਤਾਂ ਪ੍ਰੈਕਟਿਸ ਆ ਸਾਡੀ, ਇਹੀ ਚੀਜ਼ਾਂ ਸਿੱਖਣ ਨੂੰ ਟਾਈਮ ਲਾਇਆ ਹੋਇਆ ਵਾ।
ਨਹੀਂ ਦਰਸ਼ਕੋ, ਮੈਂ ਬਿਲਕੁਲ ਵੀ ਫਰੈਂਕਲੀ ਤੁਹਾਨੂੰ ਦੱਸ ਦਿੰਦਾ, ਮੈਂ ਉਹ ਜਿੱਥੇ ਮੈਂ ਸਟਾਪ ਕਿਹਾ ਸੀਗਾ ਤੇ ਉੱਥੇ ਮਿਲਕ ਲਿਖਿਆ ਹੋਇਆ ਸੀ ਤੇ ਬਾਈ ਨੇ ਜਿਹੜਾ ਆ ਇਹ ਕੈਨ ਦੇ ਵਿੱਚੋਂ ਮਿਲਕ ਕੱਢਿਆ। ਮੈਂ ਤਾਂ ਪਹਿਲੀ ਵਾਰ ਵੇਖਿਆ ਹੀ ਇਹ।
ਠੀਕ ਹੈ ਵੀਰੇ,
ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਬਾਈ ਇਹੀ ਚੀਜ਼ ਸੀਗੀ। ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਹੱਥ ਮਿਲਾਓ ਤੁਸੀਂ ਇੱਕ ਵਾਰ, ਬਾਹਲਾ ਹੀ ਬੰਬ ਐਂਡ ਗੱਲਬਾਤ ਕਰ ਦਿੰਦੇ ਹੋ ਬਾਈ।
ਧੰਨਵਾਦ।
ਫੇਰ ਤਾਂ ਮੈਂ ਤਾਂ ਐਂ ਕਹਿੰਦਾ ਕਿ ਫਿਰ ਕੋਈ ਸਾਨੂੰ ਵੀ ਦੱਸ ਦਿਓ, ਕੋਈ ਅਸੀਂ ਕੋਈ ਹੋਰ ਕਾਰਜ ਕਰ ਲਈਏ ਸਾਡਾ। ਫਿਰ ਹੱਥ ਦੇਖੋਗੇ ਬਾਈ?
ਨਹੀਂ ਨਹੀਂ ਬਾਈ, ਅਸੀਂ ਹੱਥ ਨਹੀਂ ਦੇਖਦੇ ਹੈਗੇ। ਮੈਂ ਤੁਹਾਨੂੰ ਦੱਸਿਆ ਵੀ ਅਸੀਂ ਬਾਬੇ ਨਹੀਂ ਹੈਗੇ, ਅਸੀਂ ਤਾਂ ਜਸਟ ਫੋਰ ਐਂਟਰਟੇਨ ਕਰ ਰਹੇ ਹਾਂ। ਦੇਖੋ ਹੁਣ ਤੁਹਾਨੂੰ ਮੈਂ ਟ੍ਰਿਕ ਦਿਖਾਈ, ਤੁਸੀਂ ਖੁਸ਼ ਹੋ ਗਏ। ਮਤਲਬ ਜਿਹਨੂੰ ਦਿਖਾਉਂਦੇ ਆ ਉਹ ਖੁਸ਼ ਹੋ ਜਾਂਦਾ ਵਾ, ਖੁਸ਼ ਹੋ ਜਾਂਦਾ।
ਉਹ ਖੁਸ਼ ਹੋ ਜਾਂਦਾ, ਐਂਟਰਟੇਨਮੈਂਟ ਤਾਂ ਸੋਰਸ ਦੇ ਵਿੱਚ ਗੱਲਬਾਤ ਬਣ ਜਾਂਦੀ ਆ ਬਾਈ।
ਹਾਂਜੀ ਹਾਂਜੀ
ਫੇਰ ਵੀ ਹੁਣ ਤੁਸੀਂ ਇੱਕ ਟ੍ਰਿਕ ਨੂੰ, ਇਹਨੂੰ ਹੁਣ ਤੁਸੀਂ ਟ੍ਰਿਕ ਨੂੰ ਕੀਤਾ, ਮੈਂ ਮਿਲਕ ਸੋਚ ਰਿਹਾ ਸੀਗਾ ਤੇ ਉਸ ਦੇ ਵਿੱਚ ਵੀ ਮਿਲਕ ਲਿਖਿਆ ਹੋਇਆ ਸੀਗਾ।
ਹਾਂਜੀ
ਮੈਂ ਇਸ ਕਰਕੇ ਉਸ ਨੂੰ ਲਗਾਤਾਰ ਸੋਚਣਾ ਸ਼ੁਰੂ ਕੀਤਾ ਹੋਇਆ ਸੀਗਾ ਕਿ ਹਾਂ ਕਿ ਮਿਲਕ ਲਿਖਿਆ ਹੋਇਆ ਹਨਾ।
ਹਾਂਜੀ।
ਪਰ ਬਾਈ ਜੇ ਇਹ ਚੀਜ਼ ਨੂੰ ਤੁਸੀਂ ਕਿੰਨਾ ਕੁ ਸਮਾਂ ਦਿੰਦੇ ਹੋ, ਕਿੰਨਾ ਕੁ ਤੁਸੀਂ ਇੱਕ ਟ੍ਰਿਕ ਨੂੰ ਕਰਨ ਵਾਸਤੇ ਕਿੰਨਾ ਕੁ ਸਮਾਂ ਲੱਗਦਾ ਆ?
ਵੀਰੇ ਟ੍ਰਿਕਸ ਤਾਂ ਬਹੁਤ ਨੇ, ਦੇਖੋ ਵਿੱਚ ਕਈ ਟ੍ਰਿਕਸ ਇੱਦਾਂ ਦੀਆਂ ਨੇ ਜਿਹੜੀਆਂ ਮੰਨ ਲਓ ਵੀ ਮੈਂ ਇੱਕ ਘੰਟੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਮਾਸਟਰ ਕਰ ਲੈਂਦਾ। ਹੁਣ ਵਿੱਚ ਇੱਕ ਇੱਦਾਂ ਦੀਆਂ ਵੀ ਟ੍ਰਿਕਸ ਨੇ ਵੀ ਜਿਨ੍ਹਾਂ ਨੂੰ ਮੈਂ 2-3 ਸਾਲ ਲਾ ਦੇਵਾਂ, ਉਹ ਤਾਂ ਵੀ ਨਹੀਂ ਮਾਸਟਰ ਹੋ ਰਹੀਆਂ। ਜਿੱਦਾਂ ਕੋਈ ਵੀ ਕਾਰਡ ਦਾ ਮੈਜਿਕ ਆ, ਤਾਂ ਉਹਨੂੰ ਜੇ 2-3 ਸਾਲ ਵੀ ਦਈਏ ਤਾਂ ਵੀ ਮਾਸਟਰ ਨਹੀਂ ਹੋ ਰਹੇ ਹੈਗੇ। ਮਤਲਬ ਉਹ ਤਾਂ ਪ੍ਰੈਕਟਿਸ ਮੰਗਦੇ ਹੀ ਮੰਗਦੇ ਨੇ।
ਉਸਤਾਦ ਧਾਰਿਆ ਹੋਇਆ ਕੋਈ ਤੁਸੀਂ?
ਉਸਤਾਦ ਤਾਂ ਵੀਰੇ ਇੱਕ ਹੈਗੇ ਸੀਗੇ ਮੇਰੇ ਮਜੀਸ਼ੀਅਨ ਨੇ ਸਵਿਟਜ਼ਰਲੈਂਡ ਦੇ, ਅਤੇ ਉਹ ਆਪਣਾ ਉਹਨਾਂ ਨਾਲ ਵਧੀਆ ਪਿਆਰ ਆ ਅਤੇ ਉਹ ਆਪਾਂ ਨੂੰ ਦੱਸਦੇ ਰਹਿੰਦੇ ਨੇ ਜੋ ਵੀ ਨਵੀਂ ਟ੍ਰਿਕਸ ਵਗੈਰਾ ਆਉਂਦਾ ਜਾਂ ਕੁਛ ਵੀ, ਉਹ ਦੱਸਦੇ ਰਹਿੰਦੇ ਨੇ।
ਹੂੰ ਹੂੰ ਇਹ ਜਿਵੇਂ ਤੁਸੀਂ ਹੁਣ ਟ੍ਰਿਕਸ ਵਗੈਰਾ ਸਿੱਖਦੇ ਹੋ, ਇਹ ਜਿਵੇਂ ਤੁਸੀਂ ਆਨਲਾਈਨ ਜਾਂ ਕਿਸੇ ਕੋਲ ਜਾ ਕੇ ਤੁਸੀਂ ਕਿਸੇ ਵੀ ਤਰੀਕੇ ਨਾਲ ਸਿੱਖਦੇ ਹੋਵੋਗੇ,
ਹਾਂਜੀ ਹਾਂਜੀ, ਮੈਂ ਔਨਲਾਈਨ ਹੀ ਸਿੱਖਦਾ ਉਹਨਾਂ ਤੋਂ ਵੀਰੇ।
ਤੇ ਫਿਰ ਇਹ ਕੋਈ ਕਮਿਊਨਿਟੀ ਬਣੀ ਹੋਈ ਹੈ ਜਿਹਦੇ ਵਿੱਚ ਤੁਹਾਨੂੰ ਜਿਵੇਂ ਹੋਰ ਮੈਜੀਸ਼ੀਅਨ ਹੋਣਗੇ ਨਾਲ ਜਿਨ੍ਹਾਂ ਨਾਲ?
ਹਾਂਜੀ, ਬਹੁਤ ਬਹੁਤ ਮਜੀਸ਼ੀਅਨ ਨੇ ਜਿਹੜੇ ਮੰਨ ਲਓ ਵੀ ਮੇਰੇ ਫਰੈਂਡਸ ਨੇ, ਅਤੇ ਕੋਈ ਵੀ ਚੀਜ਼ ਮੰਨ ਲਓ ਕੁਛ ਵੀ ਨਵਾਂ ਕੋਈ ਮੈਜਿਕ ਆਉਂਦਾ ਤਾਂ ਉਹ ਅਸੀਂ ਡਿਸਕਸ ਕਰਦੇ ਹਾਂ ਵੀ ਕਿੱਦਾਂ, ਅਤੇ ਅਸੀਂ ਆਪ ਵੀ ਬੈਠ ਕੇ ਕੋਈ ਨਵਾਂ ਤੋਂ ਨਵਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂ। ਹੂੰ ਹੂੰ
ਸਾਡੀ ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਆ, ਜਾਂ ਮੈਂ ਮਿਲਿਆ ਵੀ ਇੱਕ ਦੋ ਮਜੀਸ਼ੀਅਨ ਨੂੰ ਵਧੀਆ, ਜਿਨ੍ਹਾਂ ਨਾਲ ਅਸੀਂ ਡਿਸਕਸ ਕਰਦੇ ਹਾਂ ਜੇ ਕੋਈ ਵੀ ਅਸੀਂ ਨਵਾਂ ਮੈਜਿਕ ਕ੍ਰੀਏਟ ਕਰਨਾ ਹੁੰਦਾ।
ਹੂੰ ਹੂੰ। ਬਈ ਕਿੰਨਾ ਕੁ ਪਰਿਵਾਰ ਕਿੰਨਾ ਕੁ ਸਾਥ ਦਿੰਦਾ? ਹਾਂ।
ਪਰਿਵਾਰ ਤਾਂ ਵੀਰੇ ਅੱਜ ਦੀ ਤਰੀਕ 'ਚ ਵਧੀਆ ਸਾਥ ਦੇ ਰਿਹਾ ਵਾ, ਮਤਲਬ ਉਹ ਤਾਂ ਕਹਿੰਦੇ ਨੇ ਵੀ ਸਿੱਖੀ ਚੱਲ ਜੋ ਸਿੱਖਣਾ ਵਾ।
ਹੂੰ। ਪਰਿਵਾਰ ਫਿਰ ਡਰਦਾ ਵੀ ਹੋਊਗਾ ਕਿ ਇਹਨੂੰ ਯਾਰ ਝੂਠ ਨਾ ਬੋਲਿਓ, ਇਹ ਮਾਈਂਡ ਪੜ੍ਹ ਲੈਂਦਾ।
ਨਹੀਂ, ਪਰਿਵਾਰ ਤਾਂ ਨਹੀਂ ਡਰਦਾ ਹੈਗਾ ਵੀਰੇ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ, ਪਰ ਜੇ ਮੰਨ ਲਓ, ਜੇ ਮੈਂ ਤੁਹਾਨੂੰ ਇੱਕ ਫਨੀ ਗੱਲ ਦੱਸਾਂ ਵੀ ਕੁੜੀਆਂ ਕੜੀਆਂ ਮੰਨ ਲਓ ਵੀ ਬਹੁਤ ਡਰਦੀਆਂ ਨੇ ਮੇਰੇ ਤੋਂ ਵੀ ਹਾਂ ਯਾਰ ਇਹਦੇ ਮੂਹਰੇ ਝੂਠ ਨਹੀਂ ਆਪਾਂ ਬੋਲ ਸਕਦੇ, ਵੀ ਇਹਨੂੰ ਪਤਾ ਲੱਗ ਜਾਣਾ ਵਾ।
ਹੈਂ, ਪਤਾ ਲੱਗ ਜਾਂਦਾ ਹੈ।
ਹਾਂ, ਪਤਾ ਲੱਗ ਜਾਂਦਾ ਵਾ।
ਬਾਈ ਕਦੇ ਇੱਦਾਂ ਹੋਇਆ ਕਿ ਤੁਸੀਂ ਕੋਈ ਟ੍ਰਿਕ ਕਰਨ ਚੱਲੇ ਤੇ ਉਹ ਸਹੀ ਨਹੀਂ ਹੋਇਆ?
ਨਹੀਂ ਵੀਰੇ, ਇੱਦਾਂ ਨਹੀਂ ਹੁੰਦਾ ਹੈਗਾ। ਮਤਲਬ ਦੇਖੋ, ਮੰਨ ਲਓ ਜੇ ਮੈਂ ਕਿਸੇ ਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੈਂ ਆਹ ਟ੍ਰਿਕ ਕਰੂੰਗਾ, ਫਿਰ ਤਾਂ ਉਹਦਾ ਕੋਈ ਸਵਾਲ ਹੀ ਨਹੀਂ ਹੈਗਾ। ਜੇ ਮੰਨ ਲਓ ਹੁਣ ਮੈਂ ਕੋਈ ਵੀ ਟ੍ਰਿਕ ਕਰਦਾ ਵਾਂ, ਉਹ ਟ੍ਰਿਕ ਖਰਾਬ ਹੋ ਗਈ।
ਹੁਣ ਜਿਵੇਂ ਜ਼ਿਆਦਾਤਰ ਟ੍ਰਿਕ ਤੁਸੀਂ ਮੈਨੂੰ ਨਹੀਂ ਦੱਸੇ, ਜਿਵੇਂ ਆਪਾਂ ਹੁਣ ਆਹ ਦੁੱਧ ਵਾਲਾ ਕੀਤਾ ਆ, ਇਹ ਤੁਸੀਂ ਮੈਨੂੰ ਕੁਝ, ਵੈਸੇ ਤਾਂ ਫਿਲਹਾਲ ਤਾਂ ਤੁਸੀਂ ਮੈਨੂੰ ਕੁਝ ਦੱਸਿਆ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਟ੍ਰਿਕ ਜਿਹੜੇ ਕੀਤੇ ਹੋਏ ਨੇ ਆਪਾਂ ਪਹਿਲੇ ਵੀਡੀਓ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਜਿਵੇਂ ਆਹ ਟ੍ਰਿਕ ਕੀਤਾ, ਨਹੀਂ ਖੁਦ ਸਰਪ੍ਰਾਈਜ਼ ਹੋ ਜਾਂਦਾ ਬੰਦਾ ਕਿ ਯਾਰ ਇਹ ਕਿੱਦਾਂ ਹੋ ਗਿਆ ਪੋਸੀਬਲ।
ਹਾਂਜੀ। ਹਾਂਜੀ।
ਤੇ ਜਿਵੇਂ ਕਦੇ ਇੱਦਾਂ ਤਾਂ ਨਹੀਂ ਹੁੰਦਾ ਕਿ ਯਾਰ ਟ੍ਰਿਕ ਕਰਿਆ ਤੇ ਜਮੀ ਗਲਤ ਹੋ ਗਿਆ ਕੰਮ?
ਨਹੀਂ ਵੀਰੇ, ਟ੍ਰਿਕ ਗਲਤ ਨਹੀਂ ਹੁੰਦਾ, ਕਿਉਂਕਿ ਅਸੀਂ ਮਤਲਬ ਤੁਹਾਨੂੰ ਦੱਸਿਆ ਵੀ ਜਦੋਂ ਮੈਂ ਕਿਸੇ ਨੂੰ ਦੱਸਣਾ ਹੀ ਨਹੀਂ ਹੈਗਾ ਵੀ ਟ੍ਰਿਕ ਹੋਣ ਕੀ ਵਾਲਾ ਵਾ ਜਾਦੂ, ਤਾਂ ਮੈਂ ਉਹਨੂੰ ਮੋਲਡ ਕਰ ਦਿੰਦਾ। ਜੇ ਕਿਸੇ ਨੂੰ ਹੋਰ ਤਰੀਕੇ ਨਾਲ ਨਹੀਂ, ਮੈਂ ਕਿਸੇ ਹੋਰ ਤਰੀਕੇ ਨਾਲ ਉਹਨੂੰ ਪਰਫੋਰਮ ਕਰ ਦਿੰਦਾ ਵਾਂ। ਮਤਲਬ ਗਲਤ ਨਹੀਂ ਹੁੰਦਾ ਹੈਗਾ।
ਹੂੰ। ਗਲਤ ਹੋਣ ਹੀ ਨਹੀਂ ਦੇਈਦਾ ਕਿ ਪਾਣੀ ਪੈਣ ਹੀ ਨਹੀਂ ਦੇਣਾ ਪੈਰਾਂ ਤੇ, ਕਿ ਚੱਲਣ ਦੇ ਦੋ ਕਿੱਧਰ ਨੂੰ ਚੱਲਦਾ।
ਇਹੀ ਚੀਜ਼ ਦਾ ਅਸੀਂ ਤਾਂ ਪ੍ਰੈਕਟਿਸ ਕਰਦੇ ਹਾਂ। ਹਾਂਜੀ। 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 ਮਤਲਬ ਵੀ ਮਜੀਸ਼ੀਅਨ ਦਾ ਦਿਮਾਗ ਹੀ ਇੱਦਾਂ ਹੁੰਦਾ ਵੀ ਉੱਥੇ ਲੱਖ 2 ਲੱਖ ਬੰਦਾ ਨਹੀਂ ਸੋਚ ਸਕਦਾ ਜਿੱਥੇ ਉਹਨਾਂ ਨੇ ਆਪਣੀਆਂ ਟ੍ਰਿਕਸ ਖੋਜ ਕੀਤੀਆਂ ਹੋਈਆਂ ਜਾਂ ਫਾਈਂਡ ਕੀਤੀਆਂ ਹੋਈਆਂ ਨੇ।
ਹਾਂ। ਹੂੰ। ਬਿਲਕੁਲ।
ਹਾਂਜੀ।
ਬਾਈ ਹੁਣ ਆਪਾਂ ਅੱਗੇ ਅੱਗੇ ਟ੍ਰਿਕ ਦਿਖਾਈਏ ਫਿਰ ਕੋਈ ਹੋਰ, ਹੈ ਨਾ?
ਹਾਂਜੀ ਵੀਰੇ, ਆਪਾਂ ਨਾ ਇੱਕ ਕਰਦੇ ਹਾਂ ਟ੍ਰਿਕ ਤੁਹਾਡੇ ਨਾਲ।
ਹੂੰ
ਦੇਖੋ, ਮੇਰੇ ਕੋਲ ਹੈਗੀ ਆ ਇੱਕ ਬੁੱਕ, ਅਤੇ ਨੋਰਮਲੀ ਇਹਦੇ ਵਿੱਚ ਮੰਨ ਲਓ ਵੀ ਮੇਬੀ ਹੈਗਾ ਵੀ ਮੰਨ ਲਓ 150-200 ਪੇਜ ਹੈਗਾ ਇਹਦੇ ਵਿੱਚ।
ਹੂੰ ਹੂੰ
ਅਤੇ ਤੁਸੀਂ ਕੀ ਕਰਨਾ ਨਾ, ਮੇਰੇ ਕੋਲ ਹੈਗਾ ਨਾ ਇੱਥੇ ਇੱਕ, ਤੁਹਾਨੂੰ ਮੈਂ ਦਿਖਾਉਣਾ, ਮੇਰੇ ਕੋਲ ਹੈਗਾ ਇੱਥੇ ਇੱਕ
ਹੂੰ
ਕਾਰਡ, ਅਤੇ ਤੁਸੀਂ ਕਿਤੇ ਵੀ ਮੈਨੂੰ ਇੱਦਾਂ ਕਰਕੇ ਸਟੋਪ ਬੋਲਣਾ, ਠੀਕ ਆ?
ਹੂੰ।
ਤੁਸੀਂ ਕਿਤੇ ਵੀ ਇੱਥੇ ਸਟੋਪ ਬੋਲ ਸਕਦੇ ਹੋ,
ਸਟਾਪ।
Stop right here. ਮੈਂ ਕੀ ਕਰਦਾ, ਮੈਂ ਜਿਹੜਾ ਇਹ ਸੀਗਾ ਮਤਲਬ ਉਹਨੂੰ ਮੈਂ ਪਾ ਲੈਂਦਾ ਇੱਥੇ, ਅਤੇ ਮੈਂ ਕਹਿੰਦਾ ਤੁਸੀਂ ਇੱਥੇ ਹਲਕਾ ਜਿਹਾ ਪੀਕ ਲੈ ਲਓ ਪੇਜ ਨੰਬਰ 'ਤੇ।
ਹੂੰ। ਕਿ ਦੇਖ ਲਵਾਂਗੇ ਕਿੰਨਾ ਪੇਜ ਨੰਬਰ ਆ।
ਦੇਖ ਲਿਆ ਪੇਜ ਨੰਬਰ?
ਹਾਂ।
ਤੁਸੀਂ ਪੇਜ ਨੰਬਰ ਦੇਖ ਲਿਆ। ਅਤੇ ਮੈਂ ਹੁਣ ਕੀ ਕਰਦਾ, ਜਿਹੜਾ ਇੱਥੇ ਕਾਰਡ ਜਿਹੜਾ ਆਪਾਂ ਕਾਰਡ ਪਾਇਆ ਸੀਗਾ, ਅਤੇ ਮੈਂ ਕਾਰਡ ਨੂੰ ਪਾ ਲੈਂਦਾ ਆਪਣੀ ਜੇਬ ਦੇ ਵਿੱਚ।
ਹੂੰ ਹੂੰ।
ਜਿਹੜਾ ਤੁਸੀਂ ਪੇਜ ਨੰਬਰ, ਹੁਣ ਮੈਂ ਮਾਈਂਡ ਰੀਡ ਕਰਨ ਦੀ ਕੋਸ਼ਿਸ਼ ਕਰੂੰਗਾ, ਅਤੇ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਮੇਰੇ ਕੋਲ ਇੱਕ ਪ੍ਰੈਡਿਕਸ਼ਨ ਪਈ ਆ।
ਮੇਰੇ ਕੋਲ ਇੱਥੇ ਇੱਕ ਪ੍ਰੈਡਿਕਸ਼ਨ ਪਈ ਆ। ਜਿਹੜਾ ਤੁਸੀਂ ਪੇਜ ਨੰਬਰ ਸੋਚ ਰਹੇ ਹੋ, ਤੁਸੀਂ ਉਹ ਪੇਜ ਨੰਬਰ ਨੂੰ ਮਨ 'ਚ ਬੋਲਿਓ, ਮਤਲਬ ਉਹਦੇ ਆਸ-ਪਾਸ ਦੇ ਨੰਬਰ ਤੇ ਉਹਨੂੰ ਵੀ ਬੋਲਿਓ। ਮੈਨੂੰ ਇਦਾਂ ਲੱਗ ਰਿਹਾ ਵੀ ਜਿਹੜਾ ਤੁਹਾਡਾ ਪੇਜ ਨੰਬਰ ਆ, ਇਹ ਜਾਂ ਤਾਂ 58 ਜਾਂ 59 ਜਾਂ 60 ਜਾਂ 61, ਮਤਲਬ ਇਹ 59 ਤੇ 60 ਤਾਂ ਹੋ ਨਹੀਂ ਸਕਦਾ। ਜਾਂ ਤੁਹਾਡਾ ਨੰਬਰ 58 ਜਾਂ ਤੁਹਾਡਾ ਨੰਬਰ ਆ 62 ਜਾਂ 61। ਵੀ ਮੈਂ ਕਹਿਣਾ ਵੀ ਤੁਹਾਡਾ ਪੇਜ ਨੰਬਰ ਆ ਜਿਹੜਾ 58 ਜਾਂ 61 ਦੇ ਵਿੱਚੋਂ ਹੀ ਆ। ਮੈਂ ਸਹੀ ਆ? ਜਾਂ 58 ਹੋਊ ਜਾਂ 61 ਹੋਊਗਾ। ਸਹੀ ਆ ਮੈਂ? ਮੈਂ ਸਹੀ ਆ?
58 ਤੋਂ 61 ਦੇ ਵਿੱਚ ਹੈਗਾ।
ਨਹੀਂ, 61 ਦੇ ਵਿੱਚ ਤਾਂ ਹੈਗਾ ਵੀ ਜਾਂ ਤਾਂ 58 ਵਾ ਜਾਂ 61 ਆ।
ਨਹੀਂ,
ਮੈਂ ਗਲਤ ਹੋ ਗਿਆ। ਤੁਸੀਂ ਬੋਲ ਸਕਦੇ ਹੋ ਤੁਹਾਡਾ ਪੇਜ ਨੰਬਰ ਤੁਸੀਂ ਜਿਹੜਾ ਦੇਖਿਆ ਸੀ ਉਹ ਕਿਹੜਾ ਸੀਗਾ?
60।
ਤੁਸੀਂ 60 ਨੰਬਰ ਪੇਜ ਦੇਖਿਆ ਸੀ। ਪਰ ਜੇ ਮੈਂ ਕਹਾਂ ਵੀ 60 ਨੰਬਰ ਪੇਜ ਤਾਂ ਇਹ ਬੁੱਕ 'ਚੋਂ ਮੈਂ ਪਹਿਲਾਂ ਹੀ ਪਾੜ ਕੇ ਘਰੇ ਰੱਖਿਆ ਹੋਇਆ ਸੀਗਾ, ਵੀ 60 ਨੰਬਰ ਦਾ ਪੇਜ ਇਹ ਬੁੱਕ 'ਚ ਹੈ ਹੀ ਨਹੀਂਗਾ।
ਨਹੀਂ ਹੈਗਾ, ਮੈਂ ਹੁਣ ਵੇਖਿਆ ਆ।
ਨਹੀਂ ਹੈ ਨਹੀਂਗਾ। ਤੁਸੀਂ ਦੇਖੋਗੇ ਧਿਆਨ ਨਾਲ, 60 ਨੰਬਰ ਪੇਜ ਇਹ ਬੁੱਕ ਦੇ ਵਿੱਚ ਹੈ ਹੀ ਨਹੀਂਗਾ। ਦੇਖਿਓ, ਤੁਸੀਂ 58 ਦੇਖੋਗੇ, ਤੁਸੀਂ 61 ਦੇਖੋਗੇ, ਪਰ ਇਹਦੇ ਵਿੱਚ 58 ਨੰਬਰ ਤੇ ਜਿਹੜਾ 60 ਨੰਬਰ ਤੁਸੀਂ ਪੇਜ ਦੇਖਿਆ ਉਹ ਤਾਂ ਇਹਦੇ ਵਿੱਚ ਹੈ ਹੀ ਨਹੀਂਗਾ।
ਬਾਈ ਮੈਂ 60 ਨੰਬਰ ਵੇਖਿਆ ਈ।
ਤੇ ਦੇਖੋ ਤੁਸੀਂ 60 ਨੰਬਰ ਪੇਜ ਦੇਖਿਆ।
ਹਾਂ।
ਇਹਨੂੰ ਕਹਿੰਦੇ ਨੇ ਹੱਥ ਦੀ ਸਫਾਈ। ਫਰੋਮ the beginning ਮੇਰੇ ਕੋਲ ਇੱਕ ਪ੍ਰੈਡਿਕਸ਼ਨ ਪਈ ਸੀਗੀ, ਮੈਂ ਤੁਹਾਨੂੰ ਦੱਸਿਆ। ਕਿਸੇ ਹਿਸਾਬ ਨਾਲ ਮੈਂ ਹੱਥ ਦੀ ਸਫਾਈ ਨਾਲ ਮੈਂ ਇਹ ਪੇਜ ਪਾੜ ਕੇ ਫਰੋਮ the beginning ਇੱਥੇ ਰੱਖਿਆ ਸੀਗਾ। ਤੇ ਤੁਸੀਂ ਐਜ ਟੂ ਐਜ ਵੀ ਜੇ ਇਹ ਪੇਜ ਪੜ੍ਹ ਲਓਗੇ ਨਾ, ਤੁਸੀਂ ਦੇਖੋਗੇ ਵੀ ਇਹ 60 ਨੰਬਰ ਪੇਜ ਸੀਗਾ। ਪ੍ਰੋਪਰ ਪੜ੍ਹ ਕੇ ਦੇਖ ਲਓ ਤੁਸੀਂ।
ਲਿਖਿਆ company the poor management of company payment.
ਪਰ ਤੁਸੀਂ ਇਹੀ ਪੇਜ ਨੰਬਰ ਦੇਖਿਆ ਸੀਗਾ।
ਬਾਈ ਮੈਂ 60 ਨੰਬਰ ਪੇਜ ਹੀ ਵੇਖਿਆ ਆ।
ਪਰ 60 ਨੰਬਰ ਪੇਜ ਤਾਂ ਮੈਂ ਫਰੋਮ ਦਾ ਬਿਗਨਿੰਗ ਪਹਿਲਾਂ ਹੀ ਪਾੜ ਕੇ ਰੱਖਿਆ ਹੋਇਆ ਸੀਗਾ।
ਅਰੇ ਵਾਹ ਜੀ ਵਾਹ।
ਤੁਸੀਂ 60 ਨੰਬਰ ਕਿੱਥੋਂ ਦੇਖ ਲਿਆ?
ਲੋ ਜੀ, ਇਹ ਤਾਂ ਜਮੀ ਮੇਰੇ ਮੋਹਰੇ ਆ, ਬਾਹਲਾ ਦੂਰ ਵੀ ਨਹੀਂ ਬੈਠਾ ਬਾਈ ਮੇਰੇ ਤੋਂ, ਇੱਕ ਕੁਰਸੀ ਨਾਲ ਹੀ ਜੋੜੀ ਹੋਈ ਆ, ਜਮੀ ਨਾਲ ਹੀ ਬੈਠਾ ਆ ਤੇ ਮੈਂ ਇੱਧਰ ਬੈਠਾ। ਬਾਈ ਨੇ ਮੇਰੇ ਦੇਖਦੇ ਦੇਖਦੇ, ਬਾਈ ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਯਾਰ।
ਧੰਨਵਾਦ ਵੀਰੇ, ਧੰਨਵਾਦ ਜੀ।
ਆਹ ਤਾਂ ਐਂਡ ਹੀ ਕਰਤੀ ਗੱਲਬਾਤ, ਕਿਉਂਕਿ ਕੈਮਰੇ ਤਿੰਨ ਲੱਗੇ ਹੋਏ ਨੇ, ਚਾਰ ਬੰਦੇ ਮੂਹਰੇ ਬੈਠੇ ਨੇ।
ਹਾਂਜੀ
ਬਾਈ ਤੁਹਾਨੂੰ ਜੇ ਤੁਹਾਡੇ ਚੋਂ ਕਿਸੇ ਨੂੰ ਵੀ ਕੋਈ ਮਤਲਬ ਦੇਖਿਆ ਤਾਂ ਨਹੀਂ ਕਿਸੇ ਨੇ ਤੁਸੀਂ? ਬਾਈ ਬਹੁਤ ਸੋਹਣਾ ਯਾਰ, ਵੇ ਦੁਬਾਰਾ ਹੱਥ ਮਿਲਾਓ ਇੱਕ ਵਾਰ।
ਧੰਨਵਾਦ ਵੀਰੇ, ਧੰਨਵਾਦ ਜੀ।
ਬਾਈ ਐਂਡ ਕਰਦੇ ਹੋ ਗੱਲਬਾਤ ਹੈ ਕਿੰਨਾ ਜਾਣੀ ਹੁਣ ਤੁਸੀਂ ਇੰਨਾ ਸਮਾਂ ਇਸ ਚੀਜ਼ ਨੂੰ ਦਿੰਦੇ ਹੋ, ਕੇਰਾ ਤਾਂ ਬੰਦੇ ਦਾ ਦਿਮਾਗ ਜਿਹਾ ਨਹੀਂ ਖਰਾਬ ਹੋ ਜਾਂਦਾ? ਜਿਵੇਂ ਤੁਸੀਂ ਕੁਝ ਕਿਹਾ ਹੈ ਕਿ ਕੁਝ magic trick ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਮੈਂ ਹਾਲੇ ਮਾਸਟਰ ਕਰਨਾ ਆ, ਕਿ ਹਾਲੇ ਮੈਂ ਉਹ ਤੇ ਪ੍ਰੈਕਟਿਸ ਕਰ ਰਿਹਾ, ਤੇ ਮਨ ਅੱਕ ਜਿਹਾ ਨਹੀਂ ਹੁੰਦਾ ਕਿ ਜਦੋਂ ਚੀਜ਼ ਹੁੰਦੀ ਨਹੀਂ ਪੋਸੀਬਲ, ਅਗਲਾ ਕਹਿੰਦਾ ਯਾਰ ਛੱਡ ਯਾਰ।
ਹਾਂਜੀ, ਪ੍ਰੈਕਟਿਸ ਕਰ ਰਿਹਾ ਵਾਂ। ਨਹੀਂ ਨਹੀਂ ਵੀਰੇ, ਫਿਰ ਜੇ ਛੱਡ ਹੀ ਦਿੱਤੀ, ਮੇਰੇ ਲਈ ਇਹ ਚੀਜ਼ ਔਖੀ ਆ ਵੀ ਜੇ ਮੈਂ ਕਿਸੇ ਚੀਜ਼ ਨੂੰ ਛੱਡ ਦੇਵਾਂ, ਮੈਂ ਕਿਸੇ ਚੀਜ਼ ਨੂੰ ਵੀ ਛੱਡ ਨਹੀਂ ਸਕਦਾ। ਜਿੱਦਾਂ ਹੁਣ ਬਹੁਤ ਸਾਰੀਆਂ ਥੋੜ੍ਹੀਆਂ ਡੇਂਜਰਸ ਟ੍ਰਿਕਸ ਨੇ, ਜਿੱਦਾਂ ਇੱਕ ਮੈਂ ਸਟੈਪਲ ਗਨ ਵਾਲੀ ਕਰਦਾ ਹੁੰਦਾ ਵਾਂ, ਉਹ ਡੇਂਜਰ ਟ੍ਰਿਕ ਆ, ਬਹੁਤ ਜ਼ਿਆਦਾ ਡੇਂਜਰ ਟ੍ਰਿਕ ਆ, ਅਤੇ ਉਹਦੇ ਨਾਲ ਮੰਨ ਲਓ ਵੀ ਕਹਿ ਸਕਦੇ ਹਾਂ ਵੀ ਆਪਾਂ ਜਾਨ ਵੀ ਜਾ ਸਕਦੀ ਆ ਆਪਣੀ, ਅਤੇ ਉਹ ਮੈਨੂੰ ਕਰਨੀ ਓ ਪੈਂਦੀ ਆ, ਕਿਉਂਕਿ ਜੇ ਮੈਂ ਨਾ ਕਰਾਂ ਫਿਰ ਮੇਰੇ ਲਈ ਡੇਂਜਰਸ ਆ। ਉਹ ਮੈਂ ਪ੍ਰੈਕਟਿਸ ਕਰਕੇ ਕਰਦਾ, ਉਹ ਹਰ ਟਾਈਮ ਸਹੀ ਹੋ ਰਹੀ ਆ, ਪਰ ਜੇ ਮੈਂ ਕਹਾਂ ਵੀ ਉਹ ਮੈਂ ਲੀਵ ਕਰਨੀ ਆ, ਫਿਰ ਉਹ ਗਲਤ ਹੋ ਜਾਣਾ, ਉਹ ਗਲਤ ਹੋ ਜਾਣਾ ਵਾ ਵੀ ਮੈਂ ਕੁਛ ਕਰਨਾ ਹੀ ਕਰਨਾ ਵਾ।
ਉਹ ਗਲਤ ਹੋ ਜਾਣਾ ਸਿਸਟਮ। ਬਾਈ, ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਘਰ ਦੇ ਵਿੱਚ ਵੀਰੇ ਮੇਰੇ ਮੰਮੀ ਡੈਡੀ ਨੇ ਅਤੇ ਦਾਦਾ ਦਾਦੀ ਅਤੇ ਇੱਕ ਮੇਰਾ ਛੋਟਾ ਭਰਾ ਵਾ।
ਫਾਦਰ ਸਾਹਿਬ ਕੀ ਕੰਮ ਕਰਦੇ ਆ ਤੁਹਾਡੇ?
ਫਾਦਰ ਸਾਹਿਬ ਵੀਰੇ ਆਪਣਾ ਕੰਮ ਤਾਂ ਲੇਬਰ ਦਾ ਹੀ ਕਰਦੇ ਨੇ ਉਹ ਤਾਂ, ਜਾਂ ਫਿਰ ਆਪਣਾ ਥੋੜ੍ਹਾ ਟਰਾਂਸਪੋਰਟ ਦਾ ਕੰਮ ਸੀਗਾ।
ਟਰਾਂਸਪੋਰਟ ਦਾ ਮਤਲਬ?
ਟਰਾਂਸਪੋਰਟ ਦਾ ਸੀਗਾ, ਮਤਲਬ ਵੀ ਆਪਣੇ ਸਕੂਲ ਵਗੈਰਾ 'ਚ ਬੱਸ ਚੱਲਦੀ ਸੀਗੀ ਅਤੇ ਉੱਥੇ ਉੱਧਰੋਂ ਇਨਕਮ ਆਉਂਦੀ ਸੀਗੀ,
ਆਉਂਦੀ ਸੀ ਤੇ ਹੁਣ ਵੀ ਆਉਂਦੀ ਆ ਨਾ?
ਮਤਲਬ ਆਉਂਦੀ ਆ ਜੇ ਆਪਾਂ ਕਹਿ ਸਕਦੇ ਹਾਂ। ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਮੈਂ ਕਿਹਾ ਤੁਸੀਂ ਸੀ ਸੀ ਕਹੀ ਜਾਂਦੇ ਹੋ।
ਨਹੀਂ ਨਹੀਂ ਨਹੀਂ,
ਅੱਛਾ, ਤੇ ਫਾਦਰ ਸਾਹਿਬ ਲੇਬਰ ਦਾ ਮਤਲਬ ਕੀ ਕੰਮ ਕਰਦੇ ਨੇ?
ਬਸ ਮਜ਼ਦੂਰੀ ਵੀ ਕਰਦੇ ਨੇ ਵੀਰੇ, ਜਾਂ ਫਿਰ ਜਦੋਂ ਕਦੇ ਬੱਸ ਵਗੈਰਾ ਖਰਾਬ ਹੋ ਜਾਂਦੀ ਹੈ ਜਾਂ ਕੁਛ ਉੱਧਰ ਫਿਰ ਦੇਖਣਾ ਪੈਂਦਾ, ਫਿਰ ਉੱਧਰ ਜਾ ਆਉਂਦੇ ਨੇ, ਵੀ ਪ੍ਰੋਬਲਮ ਬਹੁਤ ਹੋ ਜਾਂਦੀ।
ਤੁਸੀਂ ਪੜ੍ਹਾਈ ਕੀ ਕੀਤੀ ਹੈ?
ਮੈਂ ਵੀਰੇ ਪੜ੍ਹਿਆ ਵਾਂ, ਮੈਂ BCom ਕੀਤੀ ਹੈ ਦੋਰਾਹੇ, ਅਤੇ ਪਹਿਲੀ ਤੋਂ ਲੈ ਕੇ 10ਵੀਂ ਤੱਕ ਮੈਂ ਆਪਣੇ ਪਿੰਡ ਸਰਕਾਰੀ ਸਕੂਲ 'ਚ ਹੀ ਪੜ੍ਹਿਆ ਵਾਂ।
ਪਹਿਲੇ ਤੋਂ ਲੈ ਕੇ 10ਵੀਂ ਤੱਕ ਸਰਕਾਰੀ ਸਕੂਲ ਪਿੰਡ ਦੇ ਵਿੱਚ।
ਹਾਂਜੀ, ਉਸ ਤੋਂ ਬਾਅਦ ਮੈਂ ਪਲੱਸ 1 ਪਲੱਸ 2 ਖੰਨੇ ਕੀਤੀ ਅਤੇ then ਮੈਂ ਦੋਰਾਹੇ ਕੀਤੀ ਆ BCom।
ਬਾਈ, ਇਹ ਜਿਵੇਂ ਤੁਸੀਂ ਟ੍ਰਿਕ ਵਗੈਰਾ ਕਰਦੇ ਹੋ, ਇਹ ਮਤਲਬ ਪਹਿਲਾ ਟ੍ਰਿਕ ਕਿਹੜਾ ਕੀਤਾ ਸੀ?
ਹਾਂਜੀ।
ਸਭ ਤੋਂ ਪਹਿਲੇ ਵਾਲਾ ਟ੍ਰਿਕ ਯਾਦ ਹੈ?
ਸਭ ਤੋਂ ਪਹਿਲਾਂ ਤਾਂ ਵੀਰੇ ਟ੍ਰਿਕ ਮੈਂ ਕਾਰਡ ਟ੍ਰਿਕਸ ਹੀ ਕਰਦਾ ਹੁੰਦਾ ਸੀ, ਕਾਰਡ ਵਾਲੀਆਂ ਟ੍ਰਿਕਸ ਕੀਤੀਆਂ ਸਭ ਤੋਂ ਪਹਿਲਾਂ ਤਾਂ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਾਰਡ ਟ੍ਰਿਕਸ।
ਅੱਛਾ, ਕਾਰਡ ਦੇ ਉੱਤੇ ਜਿਵੇਂ ਬਹੁਤ ਚੀਜ਼ਾਂ ਮੈਂ ਵੇਖੀਆਂ ਨੇ। ਪਹਿਲਾਂ ਨਾ ਇੱਕ ਚੈਨਲ ਹੁੰਦਾ ਸੀਗਾ ਬਿੰਦਾਸ ਕਰਕੇ, ਉਹ ਸ਼ਾਇਦ ਮੈਨੂੰ ਲੱਗਦਾ ਹੁਣ ਵੀ ਟੈਲੀਕਾਸਟ ਹੁੰਦਾ ਹੈ TV 'ਤੇ। ਉਹਦੇ ਉੱਤੇ ਵੀ ਇੱਕ ਮੈਜੀਸ਼ੀਅਨ ਆਉਂਦਾ ਸੀਗਾ, ਲੰਬੇ ਜਿਹੇ ਬਾਲ ਨੇ, ਮੈਨੂੰ ਮੁੰਡੇ ਦਾ ਨਾਮ ਨਹੀਂ ਯਾਦ ਆ ਰਿਹਾ ਇਸ ਵਕਤ। ਉਹ ਵੀ ਮੁੰਡਾ ਬੜਾ ਸੋਹਣਾ ਟ੍ਰਿਕ ਕਰਦਾ। ਕਾਰਡ ਦੇ ਵੀਰੇ ਦਿਖਾਓ। ਹਾਂਜੀ।
ਇਹ ਜਿੱਦਾਂ ਮੈਂ ਹੁਣ ਤੁਹਾਨੂੰ ਬੁੱਕ ਵਾਲਾ ਮੈਜਿਕ ਦਿਖਾਇਆ, ਇੱਕ ਉਹ ਵੀ ਇੱਕ ਹੱਥ ਦੀ ਸਫਾਈ ਸੀਗੀ, ਅਤੇ ਇੱਕ ਮੈਂ ਤੁਹਾਨੂੰ ਹੁਣ ਹੱਥ ਦੀ ਸਫਾਈ ਫੇਰ ਦਿਖਾਉਣ ਲੱਗਿਆ। ਮੈਂ ਕਹਿੰਦਾ ਵੀਰੇ ਤੁਸੀਂ ਕੋਈ ਵੀ ਇੱਕ ਕਾਰਡ ਕੱਢ ਲਓ
ਲਓ ਜੀ, ਕੱਢ ਲਿਆ ਜੀ।
ਅਤੇ ਤੁਸੀਂ ਇਹ ਕਾਰਡ 'ਤੇ ਵੀਰੇ ਆਪਣੇ ਨਾ ਇੱਕ ਸਿਗਨੇਚਰ ਕਰ ਦਿਓ, ਫਿਰ ਹੁਣ ਮੇਰੇ ਕੋਲ ਇਹਦੇ ਨਾਲ ਦਾ ਕੋਈ ਵੀ ਡੁਪਲੀਕੇਟ ਕਾਰਡ ਨਹੀਂ ਹੋਊਗਾ।
ਓਕੇ, ਇਹ ਕਾਰਡ ਮੈਂ ਤੁਹਾਨੂੰ ਨਾ ਦਿਖਾਵਾਂ?
ਹਾਂ, ਤੁਸੀਂ ਇਹ 'ਤੇ ਪਰ ਸਿਗਨੇਚਰ ਕਰ ਦਿਓ।
ਓਕੇ, ਮੈਂ ਇਹ ਕਾਰਡ ਜਿਹੜਾ ਆ ਇਹਦੇ ਉੱਤੇ ਸਿਗਨੇਚਰ ਮੈਂ ਕਰ ਦਿੰਦਾ, ਇਹਦੇ ਲੈ ਦਿੰਦੇ ਆ। ਠੀਕ ਹੈ ਸਰ। ਲਓ ਜੀ, ਇਹ ਕਾਰਡ ਮੈਂ ਤੁਹਾਨੂੰ ਦਿਖਾਤਾ ਦਰਸ਼ਕੋ ਕਿ ਇਹ ਕਾਰਡ ਇਹ ਵਾਲਾ ਆ। ਇੱਧਰ ਵੀ ਜੇ ਤੁਸੀਂ ਦੇਖ ਰਹੇ ਹੋ ਤਾਂ ਇਹ ਵਾਲਾ ਕਾਰਡ ਆ। ਠੀਕ ਹੈ ਜੀ। ਹਾਂਜੀ।
ਅਤੇ ਮੈਂ ਕੀ ਕਰਦਾ, ਮੈਂ ਵੀਰੇ ਤੁਹਾਡੇ ਕਾਰਡ ਨੂੰ ਫੜਦਾ, ਹਾਫ ਵੇ ਮਿਡਲ ਕਰਕੇ ਕਿਤੇ ਵੀ ਪਾ ਦਿੰਦਾ ਵਿੱਚ।
ਹੂੰ ਹੂੰ
ਹੁਣ ਜਿਹੜਾ ਇਹ ਕਾਰਡ ਆ, ਇਹ ਟੌਪ 'ਤੇ ਨਹੀਂ ਹੈਗਾ।
ਨਹੀਂ।
ਜਿਹੜਾ ਇਹ ਕਾਰਡ ਆ, ਇਹ ਬਾਟਮ 'ਤੇ ਨਹੀਂ ਹੈਗਾ, ਨਹੀਂ ਹੈਗਾ।
ਹੂੰ ਹੂੰ
ਪਰ ਜਦੋਂ ਹੀ ਮੈਂ ਮਾਰਦਾ ਚੁਟਕੀ, ਜਿਹੜਾ ਤੁਹਾਡਾ ਕਾਰਡ ਆ ਸਭ ਤੋਂ ਟੌਪ 'ਤੇ ਆ ਜਾਂਦਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਕਾਰਡ ਟੌਪ 'ਤੇ ਆਇਆ, ਉਹਨੂੰ ਮੈਂ ਪਾਤਾ ਕਿਸੇ ਹਿਸਾਬ ਨਾਲ ਵੀ ਵਿੱਚ। ਹੁਣ ਫਿਰ ਤੋਂ ਕਾਰਡ ਆ ਜਿਹੜਾ ਤੁਹਾਡਾ ਥੱਲੇ ਨਹੀਂ ਹੈਗਾ, ਫਿਰ ਤੋਂ ਕਾਰਡ ਆ ਜਿਹੜਾ ਤੁਹਾਡਾ ਉੱਪਰ ਨਹੀਂ ਹੈਗਾ। ਪਰ ਮੈਂ ਜਿਹੜਾ ਉੱਪਰਲਾ ਕਾਰਡ ਆ ਕੋਈ ਵੀ, ਮੈਂ ਇਹਨੂੰ ਚੱਕਦਾ, ਚੱਕ ਕੇ ਕਾਰਡ ਚੱਕਣ ਤੋਂ ਬਾਅਦ ਜਦੋਂ ਮੈਂ ਇਹਨੂੰ ਕਰਦਾ ਵੇਵ, ਇਹ ਐਕਚੁਅਲੀ ਫਿਰ ਐਗਜ਼ੈਕਟ ਉਹੀ ਕਾਰਡ ਦੇ ਵਿੱਚ ਚੇਂਜ ਹੋ ਜਾਂਦਾ ਵਾ ਜਿਹੜਾ ਤੁਹਾਡਾ ਕਾਰਡ ਸੀਗਾ।
ਅਰੇ ਵਾਹ, ਇਹ ਤਾਂ ਮੇਰੇ ਦੇਖਦੇ ਦੇਖਦੇ ਹੀ ਕਰਤਾ ਤੁਸੀਂ, ਉਹਨੇ ਹੁਣੇ ਕਿੰਗ ਸੀਗਾ।
ਹਾਂਜੀ, ਕਿੰਗ ਸੀਗਾ। ਤੇ ਮੈਂ ਹੁਣ ਕੀ ਕਰਦਾ, ਮੈਂ ਤੁਹਾਨੂੰ ਦੱਸਦਾ ਵੀ ਮੰਨ ਲਓ ਜੇ ਮੈਂ ਕੋਈ ਵੀ ਇੱਕ ਕਾਰਡ ਚੱਕਾਂ ਰੈਂਡਮ ਹੀ, ਤੇ ਮੈਂ ਮੰਨ ਲਓ ਫੋਰ ਐਗਜ਼ਾਮਪਲ ਮੈਂ ਇੱਕ ਕਾਰਡ ਚੱਕ ਲਿਆ ਜਿਹੜਾ ਹੈਗਾ ਵਾ ਕਿੰਗ, ਠੀਕ ਆ।
ਹੂੰ ਹੂੰ
ਮੈਂ ਕਿੰਗ ਦੇ ਵਿੱਚ ਇੱਕ ਪਾ ਦਿੰਦਾ ਸਕਰੈਂਬਲਡ ਬੈਂਡ, ਇਹ ਜੁਆਰੀਆਂ ਵਾਲਾ ਹੁੰਦਾ ਵਾ ਮੂਵ। ਦੇਖੋ ਹੁਣ ਇੱਕ ਬੈਂਡ ਵਾਲਾ ਕਾਰਡ ਹੈ, ਜਿੱਥੇ ਵੀ ਜਾਂਦਾ ਰਹੂਗਾ ਤੁਹਾਨੂੰ ਦੀਂਦਾ ਰਹੂਗਾ because of this bend.
ਹਾਂ, ਦਿਖਦਾ ਰਹੂਗਾ। ਹਾਂ,
But when I snap, it comes to the top. ਤੁਸੀਂ ਦੇਖ ਰਹੇ ਹੋ ਬੈਂਡ ਵਾਲਾ ਕਾਰਡ ਉੱਪਰ ਆ ਗਿਆ, ਤੇ ਇਹ ਐਗਜ਼ੈਕਟ ਉਹੀ ਕਾਰਡ ਆ ਜਿਹੜਾ ਤੁਸੀਂ ਦੇਖਿਆ ਸੀਗਾ।
ਅਰੇ ਵਾਹ ਜੀ ਵਾਹ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਯਾਰ, ਮੈਜਿਕ ਕਰਦੇ ਹੋ ਬਾਈ। ਬਾਈ ਸ਼ੋਅ ਸ਼ਾਮ ਮਿਲ ਰਹੇ ਨੇ ਹੁਣ ਫਿਰ?
ਹਾਂਜੀ, ਚੱਲੀ ਜਾਂਦਾ ਵੀਰੇ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਸ਼ੋਅ ਵੀ ਕਰ ਰਹੇ ਹਾਂ ਆਪਾਂ।
ਬਿਲਕੁਲ ਭਾਈ, ਬਾਈ ਨਾਲ ਸੰਪਰਕ ਜ਼ਰੂਰ ਕਰੋ ਬਾਈ, ਬਹੁਤ ਸੋਹਣਾ ਯਾਰ ਮੈਜਿਕ ਤਾਂ ਬਹੁਤ ਸੋਹਣਾ ਕਰਦੇ ਹੋ ਬਾਈ ਤੁਸੀਂ ਯਾਰ।
ਹਾਂਜੀ, ਤੇ ਇੱਕ ਵੀਰੇ ਆਪਾਂ ਇੱਕ ਟ੍ਰਿਕ ਕਰਦੇ ਹਾਂ ਰਿਲੇਟਡ ਮੰਨ ਲਓ ਇਨਫਲੂਐਂਸਿੰਗ ਦੀ, ਹਨਾ। ਤੁਹਾਡੇ ਕੋਲ ਵੀਰੇ ਕੋਈ ਵੀ ਇੱਕ ਨੋਟ ਹੋਊਗਾ 500 ਦਾ?
500 ਦਾ ਨੋਟ ਭਾਈ ਹੁਣ ਹੈਗਾ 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 ਬਾਈ, ਹੋਊਗਾ, ਬਿਲਕੁਲ ਹੋਊਗਾ।
ਦਿਓ ਵੀਰੇ।
ਆ ਲਓ ਜੀ।
ਮੈਂ ਇਹ ਨੋਟ ਨੂੰ ਫੜਦਾ ਤੇ ਮੈਂ ਨੋਟ ਨੂੰ ਪਾ ਲੈਂਦਾ ਆਪਣੀ ਜੇਬ ਦੇ ਵਿੱਚ।
ਹਾਂ, ਵਿੱਚ, ਠੀਕ ਹੈ ਸਰ।
ਹੁਣ ਮੈਂ ਕੀ ਕਰਦਾ, ਮੈਂ ਆਪਣਾ ਕੈਲਕੂਲੇਟਰ ਖੋਲਦਾ। ਕੈਲਕੂਲੇਟਰ ਖੋਲ ਕੇ ਇੱਥੇ ਮੈਂ ਕਹਿੰਦਾ ਤੁਸੀਂ ਕੋਈ ਵੀ ਤਿੰਨ ਡਿਜਿਟ ਬੋਲਿਓ, ਕੋਈ ਵੀ ਰੈਂਡਮ।
639 9।
639। ਆਪਾਂ ਇਹਨੂੰ ਕਰ ਲੈਂਦੇ ਹਾਂ ਮਲਟੀਪਲਾਈ। ਆਪਾਂ ਤੁਹਾਡੀ ਟੀਮ ਮੈਂਬਰਸ ਤੋਂ ਕੋਈ ਵੀ ਦੋ ਵਰਡ, ਮਤਲਬ ਡਿਜਿਟ ਪੁੱਛਣੇ ਨੇ। ਮੈਮ, ਕੋਈ ਵੀ ਦੋ ਡਿਜਿਟ ਬੋਲ ਦਿਓ।
ਦੋ ਡਿਜਿਟ ਕੋਈ ਬੋਲੋ ਕੋਈ।
4 5।
4 5।
ਮੈਂ 4 5 ਐਂਟਰ ਕਰਤਾ। ਉਸ ਤੋਂ ਬਾਅਦ ਆਪਾਂ ਕਰ ਲੈਂਦੇ ਹਾਂ ਪਲੱਸ। ਵੀਰੇ, ਤੁਸੀਂ ਵੀ ਕੋਈ ਦੋ ਅੱਖਰ ਬੋਲ ਦਿਓ ਕੋਈ ਵੀ।
3 1।
3 1।
1।
ਆਪਾਂ ਕਰਕੇ ਮਲਟੀਪਲਾਈ। ਤੁਸੀਂ ਕੋਈ ਵੀ ਵੀਰੇ ਇੱਥੇ ਦੋ ਤਿੰਨ ਅੱਖਰ ਇਦਾਂ ਐਂਟਰ ਕਰ ਦਿਓ ਕੋਈ ਵੀ ਥੱਲਿਓਂ। ਦੇਖੋ, ਤਿੰਨ ਐਂਟਰ ਹੋ ਗਏ।
ਦੋ ਹੋਏ ਨੇ, ਇੱਕ ਰਹਿ ਗਿਆ।
ਇੱਕ ਹੋਰ ਐਂਟਰ ਕਰ ਦਿਓ। ਤੇ ਜਦੋਂ ਹੀ ਮੈਂ ਇਹਨੂੰ ਕਰਦਾ ਇਕੁਅਲ, ਆਪਣੇ ਕੋ ਆ ਗਿਆ 9 10 718।
18।
ਤੁਹਾਨੂੰ ਕੋਈ ਇਹ ਮਤਲਬ ਰੱਖਦਾ ਵਾ?
9 10 718।
ਜਾਂ ਤੁਹਾਡੀ ਕੋਈ ਟੀਮ ਮੈਂਬਰ ਨੂੰ ਜਾਂ ਤੁਹਾਡੇ ਕਿਸੇ ਚੈਨਲ ਵਗੈਰਾ ਨੂੰ ਜਾਂ ਕਿਸੇ ਚੀਜ਼ ਨੂੰ ਵੀ ਤੁਹਾਨੂੰ ਕੋਈ ਮਤਲਬ ਰੱਖਦਾ ਹੋਵੇ ਇਹ ਕੁਛ?
9 10 718 ਬਾਈ। ਨਹੀਂ ਲੱਖ ਦਾ ਕਿਸੇ ਮਤਲਬ ਨਾ।
ਫਰੋਮ the first time ਤੁਸੀਂ ਮੈਨੂੰ ਇੱਕ ਨੋਟ ਦਿੱਤਾ ਸੀਗਾ,
ਹਾਂ,
ਤੇ ਜਦੋਂ ਤੁਸੀਂ ਇਹਦਾ ਸੀਰੀਅਲ ਨੰਬਰ ਦੇਖੋਗੇ ਤੇ ਇਹ ਐਗਜ਼ੈਕਟ ਉਹੀ ਸੀਰੀਅਲ ਨੰਬਰ ਆ ਜਿਹੜਾ ਤੁਸੀਂ ਐਂਟਰ ਕੀਤਾ ਵਾ।
ਅਰੇ ਵਾਹ ਵੀ ਵਾਹ, ਦੇਖੋ ਭਾਈ ਦਰਸ਼ਕੋ, ਆਹ ਤਾਂ ਐਂਡੇ ਹੋ ਗਈ ਗੱਲਬਾਤ। ਇਹ ਮੇਰਾ ਹੀ ਨੋਟ ਆ, ਕਿਰਤ ਕਮਾਈ ਨੇ ਕਮਾਇਆ ਭਾਈ। ਆਹ ਦੇਖੋ ਆ ਯਾਰ, ਆਏ ਹਾਏ ਹਾਏ ਹਾਏ, ਆਹ ਚੀਜ਼ ਤਾਂ ਦੇਖਣ ਵਾਲੀ ਆ। ਆਹ ਤੁਸੀਂ ਦੇਖ ਸਕਦੇ ਹੋ, ਉਰੇ ਅਸੀਂ ਤਿੰਨ ਚਾਰ ਬੰਦੇ ਬੈਠੇ ਆ ਤੇ ਬੈਠ ਕੇ ਅਸੀਂ ਰੈਂਡਮ ਨੰਬਰ ਬੋਲੇ ਨੇ, ਤੇ ਰੈਂਡਮ ਨੰਬਰ ਬੋਲਣ ਤੋਂ ਬਾਅਦ ਜਿਹੜਾ ਆ ਆਹ ਸੀਰੀਅਲ ਨੰਬਰ ਬਾਈ ਤੁਸੀਂ, ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਜਿਹੜਾ ਨੋਟ ਹੈ ਇਹ ਪਤਾ ਨਹੀਂ ਕਿੰਨੇ ਟਾਈਮ ਤੋਂ ਮੇਰੀ ਉਹਦੇ ਵਿੱਚ ਪਿਆ, ਬਟ ਉਹ ਵਾਲਟ 'ਚ ਪਿਆ ਸੀਗਾ ਕਾਫੀ ਟਾਈਮ ਤੋਂ, ਮੈਨੂੰ ਲੱਗਦਾ 15-20 ਦਿਨ ਹੋ ਗਏ ਘੁੰਮੀ ਜਾ ਰਿਹਾ।
ਪਾਕਟ 'ਚ ਪਿਆ ਵਾ
ਤੇ ਮੈਨੂੰ ਲੱਗਦਾ ਆਹੀ ਟ੍ਰਿਕ ਵਾਸਤੇ ਇਹ ਬਚਿਆ ਹੋਇਆ ਸੀਗਾ ਕਿ ਆਹੀ ਟ੍ਰਿਕ ਕਰਨਾ ਸੀ ਬਾਈ ਨੇ।
ਆ, ਇਸੇ ਕਰਕੇ। ਹਾਂਜੀ ਹਾਂਜੀ, ਇਸੇ ਕਰਕੇ ਤੁਹਾਡੇ ਕੋਲ ਸੀਗਾ।
ਅਰੇ ਵਾਹ ਵੀ ਵਾਹ, ਬਹੁਤ ਸੋਹਣਾ ਯਾਰ, ਬਾਹਲਾ ਹੀ ਸੋਹਣਾ ਕੰਮ, ਗੱਲਬਾਤ ਹੋ ਗਈ ਯਾਰ। ਉਹ ਹੱਥ ਮਿਲਾਓ ਬਾਈ, ਬਹੁਤ ਸੋਹਣੀ ਗੱਲਬਾਤ ਕਰਦੇ ਹੋ ਯਾਰ। ਆਹ ਤਾਂ ਚੀਜ਼ ਬਹੁਤ ਵਧੀਆ ਹੋ ਗਈ ਯਾਰ, ਇਹ ਤਾਂ ਆਪਾਂ ਜਮੀ ਰੈਂਡਮ ਕੀਤੀ ਹੈ ਚੀਜ਼, ਸਾਡੀ ਟੀਮ ਵੀ ਦੇਖ ਰਹੀ ਆ ਆਲਾ ਦੁਆਲਾ ਕਿ ਇਹ ਕੀ ਚੱਲ ਰਿਹਾ ਆ। ਬਾਈ ਆਹ ਦਾਨ ਕਰ ਦਿੰਦੇ, ਲੋ ਜੀ ਲੋ, ਰੱਖ ਲਓ ਜੀ ਆਪਣੇ ਕੋਲ। ਤੇ ਬਾਈ ਮਹਿਕ ਬਹੁਤ ਸੋਹਣਾ ਕੰਮ ਕਰਦਾ ਯਾਰ ਬਾਈ, ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਨਵਾਂ ਮੁੰਡਾ ਯਾਰ ਇਦਾਂ ਨਿਕਲੇ ਨਾ ਯਾਰ, ਖਿੱਚ ਕੇ ਜੇ ਕੰਮ, ਬਹੁਤ ਵਧੀਆ ਲੱਗਦਾ ਯਾਰ।
ਧੰਨਵਾਦ ਵੀਰੇ, ਬਹੁਤ ਧੰਨਵਾਦ। ਹਾਂਜੀ,
ਕਿੰਨੀ ਕੁ ਨਖੇਦੀ ਤੇ ਕਿੰਨੇ ਕੁ ਕਮੈਂਟ ਹੱਕ ਦੇ ਵਿੱਚ ਆਉਂਦੇ ਨੇ, ਸਹੀ ਸਹੀ ਦੱਸਿਓ, ਕਿੰਨੇ ਕੁ ਲੋਕੀ ਕਹਿੰਦੇ ਨੇ ਕਿ ਯਾਰ ਮਹਿਕ ਬਹੁਤ ਸੋਹਣਾ, ਕਿੰਨੇ ਕੁ ਕਹਿੰਦੇ ਨੇ ਐਵੇਂ ਭਕਾਈ ਮਾਰਦਾ ਯਾਰ ਉੱਥੇ ਬੈਠਾ।
ਮੰਨ ਲਓ ਵੀਰੇ ਜਿਹੜੇ ਬੰਦੇ ਨੂੰ ਨੌਲੇਜ ਆ ਮੈਜਿਕ ਦੀ, ਜਾਂ ਮਤਲਬ ਜਿਹੜੇ ਸਵਾਦ ਐਂਟਰਟੇਨ ਨੂੰ ਦੇਖ ਰਹੇ ਨੇ ਮੈਨੂੰ, ਉਹ ਤਾਂ ਮੰਨ ਲਓ ਵੀ ਸਪੋਰਟ ਹੀ ਕਰਦੇ ਨੇ।
ਹੂੰ
ਮੰਨ ਲਓ ਵੀ ਅੱਜ ਦੀ ਤਰੀਕ 'ਚ 90% ਆਡੀਅੰਸ ਸਪੋਰਟ ਕਰ ਰਹੀ ਆ, ਅਤੇ ਜਿਹੜੇ ਮੰਨ ਲਓ ਜੇ 10% ਕਹਿ ਲਈਏ, ਉਹਨਾਂ ਨੂੰ ਨੌਲੇਜ ਤਾਂ ਹੈ ਨਹੀਂ, ਮਤਲਬ ਉਹ ਆਪਣੀ ਗੈਸ ਲਾਈ ਜਾਣਗੇ ਵੀ ਹਾਂ ਆਹ ਇੱਦਾਂ ਕੀਤਾ, ਆਹ ਇੱਦਾਂ ਕੀਤਾ, ਆਹ ਸਾਨੂੰ ਵੀ ਆਉਂਦਾ, ਸਾਨੂੰ ਵੀ ਆਉਂਦਾ।
ਹੂੰ ਪਰ ਥੋੜਾ ਮਨੋਬਲ ਤਾਂ ਨਹੀਂ ਡੋਲਦਾ?
ਜਮਾਂ ਹੀ ਨਹੀਂ ਵੀਰੇ, ਜਮਾਂ ਹੀ ਕਿਸੇ ਦੀ ਪਰਵਾਹ ਨਹੀਂ ਹੈਗੀ।
ਪਰਵਾਹ
ਬਸ ਵੀ ਅਸੀਂ ਮੈਨੂੰ ਹਾਂਜੀ ਕੰਮ ਕਰ ਰਹੇ ਹਾਂ ਵਧੀਆ, ਲੋਕਾਂ ਨੂੰ ਬਹੁਤ ਪਸੰਦ ਆ ਰਿਹਾ।
ਹੱਥ ਵਾਲੀ ਚਾਲ ਚੱਲੀ ਜਾਈਦੀ ਹੈ।
ਵੀ ਜੇ ਉਹਨਾਂ 10% ਨੂੰ ਇਗਨੋਰ ਕਰਦਾ, 90% ਤਾਂ ਮੇਰੇ ਨਾਲ ਨੇ। ਉਹ ਤਾਂ ਕਹਿ ਰਹੇ ਨੇ ਬਾਈ ਤੂੰ ਦੱਸ ਕੀ ਕਰਨਾ, ਆਪਾਂ ਉਹੀ ਕਰਾਂਗੇ ਤੇਰੇ ਲਈ।
ਹੂੰ ਫਿਰ ਪਹਿਲਾ ਸ਼ੋਅ ਕਿੱਥੇ ਲਾਉਣ ਦੀ ਉਮੀਦ ਹੈ ਕਿ ਸ਼ੋਅ ਕਿੱਥੇ ਲਾਉਂਗੇ ਹੁਣ?
ਪਹਿਲਾ ਸ਼ੋਅ ਵੀਰੇ ਆਪਾਂ ਇੱਥੇ ਖੰਨੇ ਹੀ ਕਰਾਂਗੇ, ਆਡੀਟੋਰੀਅਮ ਬੁੱਕ ਕਰਕੇ ਆਪਾਂ ਖੰਨੇ ਹੀ ਕਰਾਂਗੇ ਜਦੋਂ ਵੀ ਆਪਣਾ ਵਾਹਿਗੁਰੂ ਨੇ ਟਾਈਮ ਦਿੱਤਾ।
ਬਿਲਕੁਲ, ਬਾਈ ਦਾ ਪੇਜ ਆ ਜਿਹੜਾ ਭਾਈ ਫੋਲੋ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਅਪਡੇਟ ਨਾਲ ਤੋਂ ਨਾਲ ਜਿਹੜਾ ਮਿਲਦਾ ਰਹੂਗਾ। ਬਾਈ ਇੱਕ ਹੋਰ ਗੱਲ ਹੈ, ਉਹ ਐ ਨਹੀਂ ਹੈਗਾ ਚਲੋ ਮੈਂ ਬੈਠਾ ਸੀਗਾ, ਇਹ ਅਸੀਂ ਬੈਠ ਕੇ ਇੰਟਰਵਿਊ ਕੀਤੀ ਆ। ਅਸੀਂ ਜਿਹੜੀ ਪਹਿਲੀ ਇੰਟਰਵਿਊ ਕੀਤੀ ਸੀ ਉਹ ਅਸੀਂ ਮਾਰਕੀਟ ਦੇ ਵਿੱਚ ਕੀਤੀ ਸੀ, ਰੈਂਡਮ ਬੰਦਿਆਂ ਦੇ ਨਾਲ ਕੀਤੀ ਸੀ। ਤੁਸੀਂ ਵੀ ਬਾਈ ਦੇ ਜੇ ਸ਼ੋਅ ਜਦੋਂ ਲਾਊਗਾ, ਬਾਈ ਦੇ ਸ਼ੋਅ ਦੇ ਵਿੱਚ ਜ਼ਰੂਰ ਆਉਣਾ ਤੇ ਉੱਥੇ ਆ ਕੇ ਤੁਹਾਡੇ ਨਾਲ ਵੀ ਬਾਈ ਮੈਜਿਕ ਕਰੂਗਾ। ਹੈ ਬਾਈ?
ਹਾਂਜੀ।
ਅਰੇ ਵਾਹ ਜੀ ਵਾਹ, ਬਹੁਤ ਸੋਹਣਾ। ਅੱਗੇ ਮੈਂ ਇਹੀ ਉਮੀਦ ਰੱਖੂੰਗਾ ਕਿ ਤੁਸੀਂ ਨਾ ਯਾਰ ਤਰੱਕੀ ਕਰੋ। ਅਸੀਂ ਤੁਹਾਨੂੰ ਵੱਡੀਆਂ ਸਟੇਜਾਂ ਤੇ ਦੇਖੀਏ, ਜਦੋਂ ਅਸੀਂ ਤੁਹਾਨੂੰ ਫੋਨ ਕਰਕੇ ਬਾਈ ਇੰਟਰਵਿਊ ਕਰਨੀ ਆ ਤਾਂ ਤੁਸੀਂ ਕਹੋਗੇ ਯਾਰ ਟਾਈਮ ਨਹੀਂ ਹੈਗਾ ਹਲੇ।
ਧੰਨਵਾਦ ਵੀਰੇ। ਟਾਈਮ ਤਾਂ ਵੀਰੇ ਤੁਹਾਨੂੰ ਤਾਂ ਜ਼ਰੂਰ ਟਾਈਮ ਦੇਵਾਂਗੇ, ਕਿਉਂਕਿ ਤੁਸੀਂ ਆਪਣਾ ਪਹਿਲਾ ਇੰਟਰਵਿਊ ਕੀਤਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ।
ਹਾਂਜੀ।
ਤੁਹਾਡੇ ਕੋਲ ਟੈਲੈਂਟ ਆ ਵੀਰੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਟੈਲੈਂਟ ਨੂੰ, ਚੰਗੇ ਟੈਲੈਂਟ ਨੂੰ ਅਸੀਂ ਸਾਹਮਣੇ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਰਹੀਏ ਤੇ ਤੁਹਾਡਾ ਦਰਸ਼ਕੋ ਸਾਥ ਚਾਹੀਦਾ ਹੁੰਦਾ ਸਾਨੂੰ, ਤੇ ਤੁਸੀਂ ਵਡਮੁੱਲਾ ਆਪਣਾ ਸਾਥ ਜਿਹੜਾ ਦਿੰਦੇ ਹੋ, ਬਹੁਤ ਚੰਗਾ ਲੱਗਦਾ ਆ ਤੁਹਾਡੇ ਨਾਲ ਵੀ ਜਦੋਂ ਸਾਡਾ ਰਾਬਤਾ ਹੁੰਦਾ ਆ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਦਰਸ਼ਕੋ ਤੁਹਾਡਾ ਵੀ ਤੇ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਾਈ ਉਰੇ ਪਹੁੰਚੇ, ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਿਆ ਵੀਰੇ।
ਧੰਨਵਾਦ ਵੀਰੇ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ, ਇਸ ਟੈਲੈਂਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ।
ਧੰਨਵਾਦ ਵੀਰੇ।
ਦੇਖੋ ਦਰਸ਼ਕੋ, ਮੈਂ ਕੋਈ ਐਸੀ ਕੁਰਸੀ ਦੇ ਉੱਤੇ ਨਹੀਂ ਬੈਠਾ ਜਿੱਥੇ ਬੈਠ ਕੇ ਮੈਂ ਤੁਹਾਨੂੰ ਇਹ ਕਹਿ ਸਕਾਂ ਕਿ ਦੇਖੋ ਕੋਈ ਪ੍ਰਵਚਨ ਦੇ ਸਕਾਂ, ਕੋਈ ਇੱਦਾਂ, ਨਾ ਤਾਂ ਮੈਂ ਐਡਾ ਵੱਡਾ ਹੋਇਆ ਆ, ਨਾ ਮੈਂ ਇਸ ਲਾਇਕ ਹਾਂ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਪਰਸਨ ਦੇ ਕਰਕੇ ਖੁਸ਼ੀ, ਤੁਹਾਨੂੰ ਮੁਸਕਰਾਹਟ ਜਾਂ ਕੋਈ ਐਸੀ ਚੰਗੀ ਘਟਨਾ ਘਟੀ ਹੈ ਜਿਹਦੀ ਤੁਸੀਂ ਉਮੀਦ ਰੱਖਦੇ ਹੋ, ਤਾਂ ਉਸ ਨੂੰ ਨਾ ਇੱਕ ਵਾਰ ਜ਼ਰੂਰ ਧੰਨਵਾਦ ਕਿਹਾ ਕਰੋ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਇਹ ਚੰਗੀ ਵੀਡੀਓ ਹੈ, ਚੰਗਾ ਟੈਲੈਂਟ ਹੈ, ਪੰਜਾਬ ਦੇ ਵਿੱਚ ਹੈ, ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇ ਦਿਓ ਰਹਿਮਤ ਜੀ। ਧੰਨਵਾਦ।